ਚਲੋ ਅੱਜ ਤਾਂ ਉਹ ਪ੍ਰੀਤੀ ਜੀ,
ਹਾਂਜੀ।
ਰੋਟੀ ਬਣ ਗਈ ਤਾਂ ਇਹ ਚ ਪਾ ਦਿਓ।
ਰੋਟੀ ਤਾਂ ਬਣ ਗਈ, ਬਸ ਸਬਜ਼ੀ ਆ, ਕੱਦੂ ਆ ਘਰ ਦਾ, ਮਿੰਟ ਚ ਘੁਲ ਜੂਗਾ, ਹੁਣ ਬਣਾ ਦਿੰਨੀ ਹੈਗੀ।
ਹਜੇ ਹੁਣ ਧਰ ਦੇ।
ਪੰਜ ਮਿੰਟ ਵੀ ਨਹੀਂ ਲੱਗਣੇ।
ਨਾਲੇ ਪ੍ਰੀਤੀ ਜੀ, ਅੱਜ ਤਾਂ ਨਾ ਤੁਹਾਨੂੰ ਸ਼ਾਬਾਸ਼ ਦੇਣ ਵਾਲੀ ਆ, ਹੈਂ? ਅੱਜ ਤੁਸੀਂ ਮੇਰਾ ਦਿਲ ਜਿੱਤ ਲਿਆ। ਅੱਜ ਤਾਂ ਮੇਰੇ ਬਿਨਾਂ ਕਹੀ ਸ਼ਰਟ ਪ੍ਰੈਸ ਕਰਕੇ ਧਰੀ ਪਈ ਸੀ। ਹੈਂ?
ਲੈ ਦੇਖ ਲਓ, ਜੇ ਕੋਈ ਬਿਨਾਂ ਕਹੇ ਕੰਮ ਕਰ ਦੋ ਫਿਰ ਅੱਗੇ ਮੇਰਾ ਦਿਲ ਜਿੱਤ ਲਿਆ। ਕੀ ਗੱਲ, ਊਂ ਤੇਰਾ ਦਿਲ ਜਿੱਤੀ ਨਹੀਂ ਹੈਗਾ ਮੈਂ?
ਉਹ ਨਹੀਂ ਨਹੀਂ, ਆਏ ਨਹੀਂ, ਲੈ ਦੱਸ ਹੈ, ਇੱਕ ਦੇ ਲਾ, ਉਹ ਵੀ ਤੁਹਾਡੇ ਕੋਲ ਆ ਹੈ। ਇਹੋ ਜੀ ਗੱਲ ਨਹੀਂ, ਮੈਂ ਤਾਂ ਐਂ ਕਹਿਣਾ ਵੀ ਚੱਲ ਅੱਜ ਤੁਹਾਨੂੰ ਇੰਨੀ ਕੌੜ ਗਈ ਹੈ ਵੀ ਮੈਂ ਡਿਊਟੀ ਜਾਣਾ।
ਚੱਲ ਸ਼ੁਕਰ।
ਅੱਜ ਨਾ ਚਾਰ ਪੰਜ ਕੰਪਲੇਂਟਾਂ ਵੀ ਸੀ ਅੱਜ, ਨਾਲੇ ਮੈਂ ਸ਼ਾਮ ਨੂੰ ਹੋ ਜਾਊਂਗਾ ਲੇਟ, ਠੀਕ ਆ? ਰਾਤ ਹਨੇਰੀ ਨਹੀਂ ਚੱਲੀ, ਚਾਰ ਲਾਈਨਾਂ ਡਿੱਗੀਆਂ ਪਈਆਂ ਨੇ, ਚਾਰ ਲਾਈਨਾਂ।
ਸਹੀ ਗੱਲ ਆ, ਆ ਵੀ ਪੰਗੀ ਆ ਨਾ ਤੁਹਾਡਾ ਤਾਂ। ਨੇਰੀ ਕਿਤੇ ਹੁੰਦੀ ਆ, ਖੰਭੇ ਕਿਤੇ ਤੇ ਡਿੱਗ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕੀ।
ਉਹ ਫਿਰ ਲੋ- ਜੱਟ ਕੀ ਕਰਦੇ ਨੇ, ਜੱਟਾਂ ਨੇ ਇੰਨਾ ਇੰਨਾ ਥਾਂ ਵੱਢ ਲੈਣਾ ਟਰਾਂਸਫਾਰਮਾਂ ਨਾਲੋਂ, ਖੰਭਿਆਂ ਨਾਲੋਂ, ਕੋਈ ਮਿੱਟੀ ਲਾਉਂਦਾ ਤਾਂ ਹੈ ਨਹੀਂ ਹੈ।
ਹਾਂ, ਗੱਲ ਤਾਂ ਸਹੀ
ਉਹ ਫਿਰ ਜਦੋਂ ਪਾਣੀ ਪਈ ਜਾਂਦਾ, ਜਦੋਂ ਹਨੇਰੀ ਆਉਂਦੀ ਆ, ਤਾਰਾਂ ਥਾੜ ਥੱਲੇ। ਠੀਕ ਆ, ਚੱਲ ਮੈਂ ਆਇਆ, ਤੁਸੀਂ ਰੋਟੀ ਪਾਓ, ਠੀਕ ਆ?
ਚਲੋ। ਹਾਂ ਹਾਂ, ਬਣਾਉਣੀ ਆ ਮੈਂ।
ਹਾਂ, ਚੱਲ ਮੈਂ ਆਉਣਾ, ਕੋਈ ਗੱਲ ਨਹੀਂ।
ਠੀਕ ਹੈ ਜੀ।
ਉਹ ਭਾਈ ਗੱਲ ਸੁਣ ਕੁੜੀਏ,
ਹਾਂਜੀ ਬਾਪੂ ਜੀ।
ਕੀ ਘੁਸਰ ਘੁਸਰ ਜੀ ਕਰੀ ਜਾਂਦੇ ਹੋ? ਨਾ ਤੁਸੀਂ ਟਿਕਦੇ ਹੋ ਨਾ ਟਿਕਣ ਦਿੰਦੇ ਹੋ, ਹੈ?
ਤੈਨੂੰ ਕੀ ਕਹਤਾ ਸੀ ਨੇ?
ਰੌਲਾ ਪਾਈ ਜਾਂਦੇ ਹੋ ਕਿੰਨੇ ਟਾਈਮ ਦੇ, ਕੀ ਗੱਲ ਸੀ?
ਰੌਲਾ ਕੀ ਪਾਉਣਾ, ਜੇ ਤਾਂ ਸਬਜ਼ੀ ਜੀ ਬਣਾਉਂਦੀ ਤੀ ਮੈਂ, ਰੋਟੀ ਪਾਉਣੀ ਹੈ ਬੈਗ 'ਚ, ਤੇ ਉਹ ਕਹਿੰਦਾ ਵੀ ਤਿੰਨ ਚਾਰ ਕੰਪਲੇਂਟਾਂ ਆਈਆਂ ਪਈਆਂ ਨੇਗੀਆਂ, ਰਾਤ ਨੇਰੀ ਨਹੀਂ ਆਈ ਤੀ, ਖੰਭੇ ਉਰਾਂ ਪਰਾਂ ਹੋ ਕੇ ਡਿੱਗੇ, ਤਾਰਾਂ ਤੁਰਾਂ ਟੁੱਟ ਗਈਆਂ।
ਉਹ ਚੱਲ ਨੇਰੀ ਤਾਂ ਘਰੇ ਵੀ ਆਈ ਪਈ ਆ, ਕਿਹੜੇ ਖੰਭੇ ਲੋਟ ਕਰਨੇ ਆ ਪਤਾ ਹੀ ਆ ਮੈਨੂੰ ਉਹਦਾ, ਕਿੱਧਰ ਗਿਆ ਕਿੱਧਰ ਨਹੀਂ।
ਹਾਂ, ਤੁਸੀਂ ਦੱਸੋ ਬਾਪੂ ਜੀ, ਚਾਹ ਲਿਆਵਾਂ, ਬਣੀ ਪਈ ਹੈ।
ਦੇਖ ਲਓ ਭਾਈ, ਜੇ ਹੋ ਗਿਆ ਟਾਈਮ ਤਾਂ ਚਾਹ ਲਿਆ ਦੇ। ਨਾਲੇ ਤੇਰੀ ਮਾਂ ਨੀ ਦੀਦੀ, ਉਹ ਕਿੱਧਰ ਗਈ?
ਤੁਹਾਨੂੰ ਪਤਾ ਹੀ ਨਹੀਂ।
ਮੈਂ ਤਾਂ ਸੁੱਤਾ ਪਿਆ ਭਾਈ, ਹੁਣ ਮੈਨੂੰ ਕੀ ਪਤਾ ਲੱਗਦਾ ਦੱਸ।
ਬਾਪੂ ਜੀ, ਟਾਈਮ ਤਾਂ ਦੇਖ ਲਓ, ਅੱਠ ਸਾਢੇ ਅੱਠ ਦਾ ਟਾਈਮ ਹੋ ਰਿਹਾ, ਬੇਬੇ ਤਾਂ ਸੱਤ ਆਈ ਵਾਸਤੇ ਵਾਗੀ।
ਹਾਂ, ਕਿੱਧਰ ਗਈ?
ਆਪਦੇ ਪੇਕੇ, ਤੇਰੇ ਸਹੁਰੇ, ਕਹਿੰਦੀ ਮੇਰਾ ਭਾਈ ਬਿਮਾਰ ਹੈਗਾ।
ਇਹਦੇ ਵੀ ਮੇਰੇ ਸਾਲੇ ਦੀ ਦੇ ਜਿੰਨਾ ਚਿਰ ਮੈਂ ਗੋਡੇ ਨਹੀਂ ਨਾ ਤੋੜਦਾ, ਕੂਹਣੀਆਂ ਤੇ ਨਹੀਂ ਰੁੜਨ ਲਾਉਂਦਾ, ਓਨਾ ਚਿਰ ਇਹ ਹਟਦੀ ਨਹੀਂ ਜਾਣੋ ਕਿਸੇ ਪਾਸੇ।
ਹੈ ਬਾਪੂ, ਮੈਨੂੰ ਇੱਕ ਗੱਲ ਦੱਸ, ਚੱਲ ਕਹਿੰਦੀ ਮੈਂ ਸੋਹਣੀ ਤਾਂ ਲੱਗਦੀ ਨਹੀਂ ਹੈਗੀ, ਵੱਡੇ ਬਜ਼ੁਰਗੋਂ ਤੁਸੀਂ, ਬਿਨਾਂ ਦੱਸੀ ਬਾਗੀ ਬੇਬੇ, ਤੁਹਾਡੀ ਸਲਾਹ ਨਹੀਂ ਲਈ ਉਹਨੇ ਮਾੜੀ ਮੋਟੀ?
ਉਹ ਸਲਾਹ ਤਾਂ ਉਹਨੂੰ ਮੈਂ ਦੇਊਂਗਾ, ਹੁਣ ਬਿਨਾਂ ਪੁੱਛੀ ਜਾਵੜੀ ਭਾਈ, ਨਾ ਤੁਸੀਂ ਦੱਸਿਆ ਮੈਨੂੰ ਹੈ, ਕਿਹੜੇ ਵੇਲੇ ਦੱਸ ਦੇਵਾਂ ਕਿ ਤਿੰਨ ਘੰਟੇ ਟੱਪ ਕੇ ਉੱਤੋਂ ਦੀ ਜਿਹੜੇ।
ਲੈ ਲੈ, ਮੈਂ ਕਿਵੇਂ ਦੱਸਾਂ, ਮਨ ਤਾਂ ਐ ਤੀ ਵੀ ਮੀਆਂ ਬੀਬੀ ਰਾਜੀ ਤੇ ਤੀਜਾ ਵਿੱਚ ਕਾਜੀ ਕੀ ਕਰੂਗਾ, ਮਹਲਾ ਤੁਹਾਨੂੰ ਪੁੱਛ ਲਿਆ ਹੋਣਾ ਕਿਸੇ ਨੇ।
ਉਹ ਸਾਰੇ ਇੱਕੋ ਇੱਕ ਹੀ ਹੋਈ ਫਿਰਦੇ ਆ, ਮੈਨੂੰ ਕਿਹੜਾ ਪੁੱਛਦਾ। ਹੁਣ ਤਾਂ ਤੂੜੀ ਵਾਲੇ ਚੜਾ ਦੋ ਮੰਜਾ, ਉੱਥੇ ਪੈ ਜਾ ਕਰੂੰ ਪਸ਼ੂਆਂ 'ਚ ਮੈਂ।
ਫਿਰ ਐਂ ਕਰੋ, ਲੈ ਖੁੰਡਾ ਚੱਕੋ, ਮੈਂ ਹੁਣੀ ਡਾਇਆ ਹੋਣੀ ਆ, ਜੇ ਜ਼ਿਆਦੇ ਕਾਹਲੀ ਇੱਥੇ ਬੈਠਣ ਦੀ।
ਬਹੁਤ ਭਾਈ ਸਿਆਣਪ ਦੀ ਗੱਲ ਕਰਦੀ ਆ ਹਨਾ, ਵੀ ਕਿਵੇਂ ਗੱਲ ਕਰਦੇ ਹੁੰਦੇ ਆ।
ਉਹ ਆਏ ਨਹੀਂ ਕਹਿੰਦੀ ਬਾਪੂ ਜੀ, ਮੈਂ ਕਿਹਾ ਪਸ਼ੂਆਂ ਦੀ ਰਾਖੀ ਰੱਖ ਲਿਆ ਕਰੂੰਗੀ, ਮੈਂ ਤਾਂ ਤਾਂ ਕਹਿਨੀ ਆ।
ਪੜ੍ਹੀ ਲਿਖੀ ਜ਼ਿਆਦੇ ਆ ਭਾਈ, ਤੇਰਾ ਕਸੂਰ ਨਹੀਂ ਕੋਈ ਨਹੀਂ। ਚਾਹ ਪਾਣੀ ਲਿਆ ਦੇ ਘੁੱਟ ਜੇ ਲਿਆ ਕੇ ਦੇਂਗੀ।
ਚੱਲ ਸ਼ੁਕਰ ਆ ਬਾਪੂ, ਤੈਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਮੈਂ ਪੜ੍ਹੀ ਲਿਖੀ ਆ, ਨਹੀਂ ਤਾਂ ਤੁਸੀਂ ਐਂ ਕਹਿੰਦੇ ਤੇ ਹੁਣ ਤੱਕ ਤੈਨੂੰ ਤਾਂ ਅੰਗਰੇਜ਼ੀ ਨਹੀਂ ਚੱਜ ਨਾਲ ਬੋਲਣੀ ਆਉਂਦੀ।
ਅੰਗਰੇਜ਼ੀ ਦਾ ਤੈਨੂੰ ਕਿਹੜੀ ਆਉਂਦੀ ਆ? ਆਉਂਦੀ ਤਾਂ ਪੰਜਾਬੀ ਨਹੀਂ ਤੈਨੂੰ, ਦੇਖੀ ਨਾ ਮੈਂ ਥੁੱਕ ਸਿੱਟੀ ਜਾਂਦੀ ਆ ਮੈਂ ਭਾਈ।
ਕੌਣ ਬਾਪੂ ਤੇਰੇ ਨਾਲ ਜੂਲੇ? ਚਾਹ ਪੀਣੀ ਆ ਤਾਂ ਮੈਂ ਲਿਆ ਦਿੰਨੀ ਆ, ਨਹੀਂ ਪੀਣੀ ਤਾਂ ਫਿਰ ਨਾ ਸਹੀ।
ਜਾਂ ਚਾਹ ਲਿਆ ਦਿਓ ਘੁੱਟ, ਮੈਂ ਜਾ ਕੇ ਆਉਣਾ ਮਾੜਾ ਜਿਹਾ ਮੈਂਬਰ ਕੋਲੇ, ਦੇਖਦੇ ਆ ਕੀ ਬਣਦਾ। ਵੋਟਾਂ ਆਈਆਂ ਦਾ ਰੌਲਾ ਚੱਲਣੇ ਤਾਂ ਆਉਣ ਦੇ, ਮੇਰੇ ਸਾਲੇ ਦੀ ਨੂੰ ਬਣਾਉਂ ਬੱਦਰੀ।
ਦੇਖ ਭਾਈ ਕਾਸ਼, ਇਹ ਰੋਜ਼-ਰੋਜ਼ ਗੱਲਾਂ ਨਾ ਚੰਗੀਆਂ ਨਹੀਂ ਹੁੰਦੀਆਂ। ਦੇਖ ਇਹ ਆ ਨਰਮ, ਜਿਆਦੇ ਬੋਲਦੀ ਨਹੀਂ, ਤੈਨੂੰ ਵੀ ਪਤਾ ਤੇ, ਪਰ ਜਿਹੜਾ ਤੁਸੀਂ ਇਹਦੇ ਉੱਤੇ ਐਡਾ ਇਲਜ਼ਾਮ ਲਾਇਆ ਨਾ ਪੁੱਤ, ਉਹ ਬਣਦਾ ਨਹੀਂ ਸੀਗਾ।
ਮੈਨੂੰ ਵੀ ਪਤਾ ਹੈਗਾ ਜੀ, ਇਹ ਤਾਂ ਇਹੋ ਜਿਹੀ ਹੈ ਹੀ ਨਹੀਂ ਜਿਹੇ ਜਿਹੇ ਇਲਜ਼ਾਮ ਇਹ ਤੇ ਲੱਗ ਗਏ। ਮੈਂ ਤਾਂ ਇਹਦੇ ਪਿੱਛੇ ਬਹੁਤ ਹੱਥ ਬੰਨੇ ਸੀਗੇ, ਬੇਬੇ ਮੂਹਰੇ ਵੀ, ਬਾਈ ਮੂਹਰੇ ਵੀ ਤੇ ਭਾਬੀ ਮੂਹਰੇ ਵੀ, ਪਰ ਕੀ ਕਰਾਂ, ਸਾਡਾ ਜ਼ੋਰ ਹੀ ਨਹੀਂ ਚੱਲਿਆ।
ਅੱਛਾ, ਤੁਹਾਡਾ ਜ਼ੋਰ ਨਹੀਂ ਚੱਲਿਆ ਨਾ ਉੱਥੇ ਭਾਈ ਤੂੰ ਹੀ ਬੋਲ ਸਕਦਾ ਸੀ। ਜੇ ਤੂੰ ਮਾੜਾ ਜਿਹਾ ਕਰੜਾ ਹੋ ਕੇ ਬੋਲਦਾ ਤਾਂ ਮਜਾਲ ਸੀ ਇਹਨੂੰ ਕੁੜੀ ਨੂੰ ਘਰੋਂ ਕੱਢ ਦਿੰਦੇ ਉਹ।
ਮੈਂ ਕਿਵੇਂ ਬੋਲਦਾ ਜੀ, ਤੁਹਾਨੂੰ ਪਤਾ ਤਾਂ ਹੈ ਮੇਰੀ ਮਾਂ ਮੈਨੂੰ ਜਮਾਂ ਪਿਆਰ ਨਹੀਂ ਕਰਦੀ, ਉਹ ਵੱਡੇ ਬਾਈ ਨੂੰ ਪਿਆਰ ਕਰਦੀ ਹੈ ਤੇ ਵੱਡੇ ਬਾਈ ਦੀ ਗੱਲ ਹੀ ਸੁਣਦੀ ਹੈ।
ਵੱਡੇ ਬਾਈ ਦੀ ਗੱਲ ਤਾਂ ਸੁਣਦੀ ਆ ਪੁੱਤ। ਦੇਖ ਹੁਣ ਤੇਰਾ ਵੀ, ਤੂੰ ਵੀ ਵਿਆਹਿਆ ਵਰਿਆ ਘਰ ਵੱਜਿਆ ਹੋਇਆ, ਠੀਕ ਹੈ ਨਾ? ਜਦੋਂ ਧੀ ਪੁੱਤ ਕੁਮਾਰਾ ਹੁੰਦਾ ਉਦੋਂ ਹੋਰ ਗੱਲ ਹੁੰਦੀ ਆ, ਹੁਣ ਤੈਨੂੰ ਤਾਂ ਇਹਦੀ ਗੱਲ ਵੀ ਸੁਣਨੀ ਪਊਗੀ।
ਇਹ ਤਾਂ ਮੈਂ ਗੱਲ ਮੰਨਦਾ, ਮੈਂ ਤਾਂ ਇਹਦੀ ਹਰੇਕ ਗੱਲ ਹੀ ਸੁਣਦਾਗਾ, ਪਰ ਗੱਲ ਪਤਾ ਕੀ ਹੈ ਵੀ ਉੱਥੇ ਮੇਰਾ ਜ਼ੋਰ ਹੀ ਨਹੀਂ ਚੱਲਿਆ। ਮੈਂ ਬਥੇਰਾ ਕਿਹਾ, ਉਹਨਾਂ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਪਰ ਮੈਂ ਹੁਣ ਐਂ ਕਰਦਾ ਵੀ ਮਨਿੰਦਰ ਤੂੰ ਮੇਰੇ ਨਾਲ ਚੱਲ, ਤੇ ਮੈਨੂੰ ਨਾ ਬੇਬੇ ਨੇ ਆਪ ਹੀ ਭੇਜਿਆ, ਬੇਬੇ ਕਹਿੰਦੀ ਤੂੰ ਮਨਿੰਦਰ ਨੂੰ ਲੈ ਕੇ ਆ।
ਅੱਛਾ, ਬੇਬੇ ਨੇ ਅੱਜ ਤਾਂ ਭਾਈ ਭੇਜਤਾ, ਤੇ ਉਹਦੇ ਬੇਬੇ ਨੂੰ ਪਤਾ ਨਹੀਂ ਸੀ ਵੀ ਅਸੀਂ ਇਹਨੂੰ ਘਰੋਂ ਕੱਢਦੇ ਆ?
ਦਰਅਸਲ ਬੇਬੇ ਨੂੰ ਆਈ ਨਹੀਂ ਪਤਾ ਸੀਗਾ ਨਾ ਕਿ ਇਹਦੇ ਘਰ ਤੋਂ ਜਾਣ ਤੋਂ ਬਾਅਦ ਵੀ ਉਹਦੇ ਨਾਲ ਹੋਊਗਾ ਕੀ। ਜਿੱਦੇ ਦੀ ਇਹ ਇੱਥੇ ਆਈ ਆ ਤੇ ਉਹ ਭਾਬੀ ਨੇ ਉਹਨੂੰ ਤਾਂ ਇੱਕ ਵਾਰੀ ਵੀ ਰੋਟੀ ਨਹੀਂ ਬਣਾ ਕੇ ਦਿੱਤੀ, ਆਪਦੇ ਆਪ ਚੁੱਲ੍ਹੇ 'ਚ ਹੱਥ ਮਾਰਦੀ ਆ।
ਹੂੰ।
ਉਹ ਤਾਂ ਆਪ ਦੋਨੇ ਮੀਆਂ ਬੀਬੀ ਬਾਹਰੋਂ ਮੰਗਾ ਕੇ ਖਾ ਲੈਂਦੇ ਆ, ਨਾ ਤਾਂ ਮੇਰੀ ਰੋਟੀ ਬਣਾਉਂਦੇ ਆ, ਨਾ ਬੇਬੇ ਦੀ, ਨਾ ਬਾਪੂ ਦੀ।
ਦੇਖ ਲੈ ਚਾਚੀ, ਹੁਣ ਵੀ ਆਪਦੇ ਮਤਲਬ ਨੂੰ ਹੀ ਸਾਦੇ ਆ।
ਉਹ ਨਹੀਂ ਮਨਿੰਦਰ, ਇਹੀ ਤਾਂ ਕੋਈ ਗੱਲ ਹੀ ਨਹੀਂ, ਤੈਨੂੰ ਪਤਾ ਤਾਂ ਹੈ ਮੇਰਾ ਤੇਰੇ ਬਿਨਾਂ ਹੈ ਕੌਣ, ਮੇਰਾ ਤੇਰੇ ਬਿਨਾਂ ਜਮਾ ਨਹੀਂ ਜੀ ਲੱਗਦਾ ਸੀਗਾ। ਮੈਂ ਬਥੇਰੇ ਵਾਰੀ ਮੰਮੀ ਨੂੰ ਕਿਹਾ, ਬਾਈ ਨੂੰ ਵੀ ਕਿਹਾ, ਭਾਬੀ ਨੂੰ ਵੀ ਕਿਹਾ, ਬਾਪੂ ਮੂਹਰੇ ਵੀ ਹੱਥ ਜੋੜੇ ਵੀ ਮਨਿੰਦਰ ਦੀ ਕੋਈ ਗਲਤੀ ਨਹੀਂ। ਆਖਰ ਨੂੰ ਉਹ ਮੰਨ ਹੀ ਗਏ, ਉਹ ਕਹਿੰਦੇ ਚੱਲ ਤੂੰ ਲਿਆ, ਜਦੋਂ ਜੀ ਨਹੀਂ ਲਾਉਂਦਾ ਉਹਦੇ ਬਿਨਾਂ।
ਮੈਂ ਤੁਹਾਨੂੰ ਕੁਛ ਨਹੀਂ ਕਿਹਾ, ਤੁਹਾਡਾ ਤਾਂ ਮੈਨੂੰ ਪਤਾ ਹੀ ਆ। ਮੈਂ ਘਰਦਿਆਂ ਦੀ ਗੱਲ ਹੀ ਕਰੀ ਜਾਂਦੀ ਆ ਵੀ ਉਹਨਾਂ ਨੂੰ ਆਪਦਾ ਮਤਲਬ ਦਿਸਦਾ, ਉਹਨਾਂ ਤੋਂ ਕੰਮ ਨਹੀਂ ਹੁੰਦਾ, ਤਾਂ ਹੀ ਤੁਹਾਨੂੰ ਕਿਹਾ ਵੀ ਜਾ ਕੇ ਲਿਆ।
ਆਹੋ ਭਾਈ, ਅਕੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਨਾ ਕੰਮ ਨੂੰ ਤਾਂ ਤੁਹਾਨੂੰ ਇਹ ਚਾਹੀਦੀ ਐ ਤੇ ਚੌਧਰ ਘਰ ਨੂੰ ਤੁਹਾਨੂੰ ਚਾਹੀਦਾ ਭਰਾ ਤੇ ਭਰਜਾਈ।
ਮੈਂ ਤਾਂ ਹੁਣ ਸਾਰਿਆਂ ਨਾਲ ਹੀ ਗੱਲ ਕਰਕੇ ਆਇਆ ਜੀ ਵੀ ਜੇ ਮਨਿੰਦਰ ਇੱਥੇ ਆਊਗੀ ਤਾਂ ਤੁਸੀਂ ਉਹਨੂੰ ਕਿਸੇ ਨੇ ਕੁਝ ਕਹਿਣਾ ਨਹੀਂਗਾ। ਮਨਿੰਦਰ, ਤੇਰੀ ਵੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਚੱਲ ਮੰਨ ਲੈ ਵੀ ਤੇਰੀ ਗਲਤੀ ਹੈਗੀ ਨਹੀਂ ਸੀਗੀ, ਵੀ ਅੱਗੇ ਤੋਂ ਜੇ ਕੋਈ ਗਲਤੀ ਹੁੰਦੀ ਵੀ ਆ ਤਾਂ ਉਹਨੂੰ ਵੀ ਆਪਾਂ ਲੁਕੋ ਕੇ ਰੱਖਣਾ, ਉਹਨਾਂ ਸਾਹਮਣੇ ਜ਼ਾਹਿਰ ਨਹੀਂ ਕਰਨਾ।
ਨਹੀਂ ਜੀ, ਮੈਂ ਤਾਂ ਅੱਗੇ ਵੀ ਨਹੀਂ ਕੋਈ ਗਲਤੀ ਕੀਤੀ ਤੇ ਹੁਣ ਵੀ ਨਹੀਂ ਕਰਦੀ।
ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਤੂੰ ਮੈਨੂੰ ਦੱਸ ਦਿਆ ਕਰ ਜਾਂ ਬਾਪੂ ਨੂੰ, ਤੈਨੂੰ ਪਤਾ ਬਾਪੂ ਹੀ ਆਪਣੀ ਸੁਣਦਾ, ਬੇਬੇ ਤਾਂ ਉਹਨਾਂ ਵੱਲ ਦੀ ਆ।
ਮੇਰੀ ਗੱਲ ਸੁਣ ਕਾਸ਼, ਅੱਜ ਤਾਂ ਤੂੰ ਲੈ ਜਾ, ਚੱਲ ਕੋਈ ਗੱਲ ਨਹੀਂ। ਜੇ ਭਾਈ ਸਵੇਰ ਨੂੰ ਉਹ ਮਾੜਾ ਮੋਟਾ ਕੁਛ ਤੂੰ ਤੂੰ ਪੰਜ ਪੰਜ ਕਰਦੇ ਆ ਨਾ, ਤੇ ਫਿਰ ਅਸੀਂ ਤਾਂ ਬਖਸ਼ਦੇ ਨਹੀਂ ਉਹਨਾਂ ਨੂੰ, ਸਿੱਧੀ ਗੱਲ ਐ।
ਹੂੰ ਹੂੰ ਨਹੀਂ ਕੋਈ ਗੱਲ ਨਹੀਂ ਜੀ, ਅੱਗੇ ਤੋਂ ਤਾਂ ਆਪਾਂ ਲਾਂਭੇ ਵਾਲੀ ਗੱਲ ਹੋਣ ਹੀ ਨਹੀਂ ਦਿੰਦੇ।
ਹਾਂ, ਦੇਖ ਲੈ, ਅਸੀਂ ਤਾਂ ਇਹਦੇ ਕੰਡਾ ਵੱਜਿਆ ਨਹੀਂ ਸਹਾਰਦੇ ਹੈ, ਤੇ ਤੁਸੀਂ ਦੇਖ ਲੈ ਕਿੱਡਾ ਇਲਜ਼ਾਮ ਲਾ ਕੇ ਇਹਨੂੰ ਘਰੋਂ ਕੱਢਤਾ।
ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਬੇਬੇ ਨੂੰ। ਬਾਕੀ ਤੁਹਾਨੂੰ ਪਤਾ ਨਾ ਮੇਰੀ ਭਾਬੀ ਥੋੜੀ ਜਿਹੀ ਚੱਕਵੀਂ ਹੈ। ਮੈਨੂੰ ਤਾਂ ਵੀਰੇ ਦੀ ਨਹੀਂ ਸਮਝ ਲੱਗਦੀ ਵੀ ਉਹ ਇੰਨਾ ਪੜਿਆ ਲਿਖਿਆ ਹੋਣ ਦੇ ਬਾਵਜੂਦ ਵੀ ਭਰਜਾਈ ਮਗਰ ਲੱਗਦਾ ਤੇ ਭਰਜਾਈ ਮਗਰ ਲੱਗ ਕੇ ਬੋਲਦਾ, ਉਹ ਮੈਨੂੰ ਵੀ ਬੋਲ ਪੈਂਦਾ।
ਨਹੀਂ ਪੁੱਤ, ਉਹਨੂੰ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾ- ਸੋਥੋਂ ਵੱਡਾ ਗਾ ਤੇ ਤੁਹਾਨੂੰ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਉਹਨੂੰ।
ਕੋਈ ਗੱਲ ਨਹੀਂ ਜੀ, ਹੁਣ ਮੈਂ ਘਰੇ ਜਾ ਕੇ ਸਮਝਾਉਂਗਾ। ਮਨਿੰਦਰ, ਮੈਂ ਤੇਥੋਂ ਮਾਫੀ ਮੰਗਦਾ, ਠੀਕ ਹੈ? ਜਿਹੜਾ ਕੁਝ ਵੀ ਉਹਨਾਂ ਨੇ ਕੀਤਾ ਉਹਦੀ ਮਾਫੀ ਤੇਥੋਂ ਮੈਂ ਮੰਗਦਾ, ਮੈਨੂੰ ਮਾਫ ਕਰ ਦਿਓ।
ਚਲੋ ਕੋਈ ਨਹੀਂ, ਤੁਸੀਂ ਤਾਂ ਨਾ ਮਾਫੀ ਮੰਗੋ।
ਚੱਲ ਕੋਈ ਨਾ ਪੁੱਤ, ਲੈ ਆ ਤੂੰ ਬੈਗ, ਵਗ ਜਾਤੀ ਏ।
ਠੀਕ ਹੈ ਚਾਚੀ, ਮੈਂ ਸਮਾਨ ਪੈਕ ਕਰ ਲੈਂਦੀ ਹਾਂ।
ਨਾ ਭੈਣੇ ਤਾਂ ਦੱਸੀ ਨਹੀਂ ਹੈਗਾ ਵੀ ਮੈਂ ਅੱਜ ਆਉਣਾ, ਫੋਨ ਫੋਨ ਤਾਂ ਕਰ ਦਿੰਦੀ ਘੱਟੋ ਘੱਟ।
ਫਿਰ ਮੈਂ ਕਾਲੇ ਨੂੰ ਫੋਨ ਕਰਤਾ ਸੀਗਾ।
ਅੱਛਾ, ਨਾ ਤਾਂ ਤੁਸੀਂ ਨੇ ਦੱਸਿਆ ਜੀ ਮੈਨੂੰ।
ਹਾਂ,
ਉਹ ਦੱਸਣ ਵਾਲੀ ਕੀ ਗੱਲ ਆ ਹੈ, ਹੁਣ ਰਿਸ਼ਤੇਦਾਰਾਂ ਨੂੰ ਐਂ ਕਹਿ ਦਈਏ ਵੀ ਭਾਈ ਆਓ ਜਾਂ ਨਾ ਆਓ?
ਲੈ ਨਹੀਂ, ਉਹ ਗੱਲ ਨਹੀਂ ਕਹਿੰਦੀ ਹੈਗੀ ਵੀ ਘੱਟੋ ਘੱਟ ਮੈਨੂੰ ਤਾਂ ਦੱਸ ਦਿੰਦਾ ਵੀ ਭੈਣ ਨੇ ਆਉਣਾ ਹੈਗਾ।
ਉਹ ਇੰਨਾ ਟਾਈਮ ਹੀ ਨਹੀਂ ਸੀ, ਮੈਂ ਤਿਆਰ ਹੋਣ ਲੱਗ ਗਿਆ, ਬਸ ਇੰਨੇ ਇਹਨਾਂ ਦਾ ਫੋਨ ਆ ਗਿਆ ਵੀ ਅਸੀਂ ਚੌਂਕ 'ਚ ਆ ਗਏ, ਮੈਂ ਚੜਾਉਣ ਵਗ ਗਿਆ, ਟਾਈਮ ਹੀ ਨਹੀਂ ਲੱਗਿਆ ਤੈਨੂੰ ਦੱਸਣ ਦਾ, ਤੂੰ ਕੰਮ ਧੰਦੇ 'ਚ ਲੱਗੀ ਪਈ ਸੀ।
ਚੱਲ ਕੋਈ ਨਾ, ਚੱਲ ਵਧੀਆ ਕੀਤਾ ਭੈਣੇ ਤੂੰ ਆ ਗਈ। ਪਿੰਡ ਨਹੀਂ ਗੇੜਾ ਮਾਰਿਆ ਹੁਣ?
ਪਿੰਡ ਮੈਂ ਜਾ ਕੇ ਆਈ ਹਾਂ, ਦਸ ਕੁ ਦਿਨ ਹੋ ਗਏ।
ਮਾਂ ਠੀਕ ਹੈ ਹੁਣ?
ਹਾਂ, ਮਾਂ ਠੀਕ ਹੈ।
ਤੇ ਉਹ ਭਾਬੀ ਉਦੋਂ ਮਾਂ ਕਹਿੰਦੀ ਤੇ ਕਹਿੰਦੀ ਲੜਦੀ ਜੀ ਵਾਲਾ।
ਬਸ ਉਹਦਾ ਤਾਂ ਉਹੀ ਕੰਮ ਜੈ।
ਉਹ ਭਾਈ ਤੁਹਾਡਾ ਭਰਾ ਨਹੀਂ ਦਾਰੂ ਛੱਡਦਾ ਹੈ, ਹੁਣ ਦੱਸ ਮਾੜਾ ਤੁਸੀਂ ਬਗਾਨੀ ਧੀ ਨੂੰ ਕਹਿਣਗੇ, ਚੱਕ ਕੇ ਤਾਂ ਹੱਥ ਨੇ ਗੇਲੇ ਨੂੰ ਰੋਜ਼ ਛੱਡ ਕੇ ਜਾਂਦੇ ਆ।
ਭਰਾ ਦਾਰੂ ਕਿਵੇਂ ਛੱਡਦੇ ਜਦੋਂ ਬਾਪੂ ਬਰੋਬਰ ਬਹਿ ਕੇ ਪੀਂਦਾ।
ਫਿਰ ਬਸ ਫਿਰ ਬਗਾਨੀ ਧੀ ਨੂੰ ਨਾ ਮਾੜੀ ਕਹੋ ਵੀ ਉਹ ਕਲੇਸ਼ ਨਹੀਂ ਕਰਦੀ।
ਉਹੀ ਤਾਂ ਗੱਲ ਆ, ਹੁਣ ਜਿਹੇ ਜਿਹੇ ਵੱਡੇ ਨੇ ਹੁਣ ਉਹੇ ਜਗ੍ਹਾ ਛੋਟੇ ਹੋਈ ਜਾਂਦੇ ਨੇ। ਬਾਪੂ ਨੂੰ ਬਥੇਰਾ ਸਮਝਾਉਣੇ ਵੀ ਬਾਪੂ ਤੇਰੀ ਉਮਰ ਲੰਘ ਗਈ, ਹੁਣ ਰੱਬ ਦਾ ਨਾਮ ਲੈ ਲਿਆ ਕਰ।
ਤਿੰਨ ਮਾਰੀਆਂ ਹੋਣ ਡਾਂਗਾ ਮੋਢਿਆਂ ਦੇ ਵਿਚਾਲੇ ਆਪੇ ਛੱਡ ਜੇ, ਪਰ ਮਾਰੇ ਵੀ ਕੌਣ ਜਦੋਂ ਹੁਣ ਬਾਪੂ ਉਹੋ ਜਿਹਾ ਹੋ ਰਿਹਾ।
ਬਾਕੀ ਬਾਈ ਜਦੋਂ ਘਰੇ ਬੁੜੀਆਂ ਐਵੇਂ ਕਿਚ ਕਿਚ ਕਰੀ ਜਾਂਦੀਆਂ, ਫਿਰ ਬੰਦੇ ਦੁਖੀ ਹੋਏ ਵੀ ਪੀ ਲੈਂਦੇ ਆ।
ਹਾਂ
ਮੈਂ ਦੇਖ ਲਾ, ਆਹੋ ਬੁੜੀਆਂ ਨੂੰ ਮਾੜੇ ਬਣਾਇਓ ਬਾਈ ਤੁਸੀਂ ਤਾਂ ਹਨਾ।
ਨੀ ਭੈਣੇ, ਇੱਕ ਗੱਲ ਮੈਂ ਤੈਨੂੰ ਹੋਰ ਵੀ ਦੱਸਦੀ ਆਂ, ਪੀਣ ਵਾਲਿਆਂ ਤਾਂ ਉਹੀ ਬਹਾਨਾ ਚਾਹੀਦਾ ਕਿ ਬੁੜੀਆਂ ਕਿਚ ਕਿਚ ਕਰਦੀਆਂ ਨੇ, ਊਂ ਕਿਹੜਾ ਬੁੜੀਆਂ ਜਮੀ ਨੀ ਬੋਲਦੀਆਂ ਕਰਦੀਆਂ ਹੈਗੀਆਂ।
ਨਹੀਂ ਪ੍ਰੀਤ, ਆਪਣੀ ਬਹੂ ਦਾ ਥੋੜਾ ਸੁਭਾਅ ਹੋਰ ਹੈ, ਲੜਦੀ ਵਾਲਾ ਹੈ ਉਹ ਤਾਂ ਗੱਲ ਗੱਲ ਤੇ ਲੜੀ ਜਾਂਦੀ ਹੈ।
ਆ ਕਿਚ ਕਿਚ ਤਾਂ ਹੁਣ ਤੇਰੀ ਭੈਣ ਕਿਹੜਾ ਹਟਦੀ ਆ, ਮੈਂ ਤਾਂ ਕਦੇ ਪੀ ਕੇ ਆਇਆ ਨਹੀਂ।
ਆਹ ਤਾਂ ਕਾਹਦੀ ਕਿਚ ਕਿਚ ਹੈ, ਤਾਂ ਊਂ ਕੋਈ ਬਸ ਸਧਾਰਨ ਗੱਲ ਕਰੀਏ ਬਾਈ।
ਆਹੋ ਤੈਨੂੰ ਲੱਗਦਾ ਬਾਈ ਆਈ ਅੱਜ ਅੱਜ ਤੂੰ ਰਹਿ ਕੇ ਦੇਖ ਚਾਰ ਦਿਨ ਹੈ,
ਹੋਰ
ਕੋਈ ਨੀ।
ਤੜਕੇ ਜੇ ਐਂ ਕਹਦੇ ਵੀ ਲੀੜੇ ਪ੍ਰੈਸ ਕਰਦੇ ਤਾਂ ਕਿਚ ਕਿਚ ਆ, ਜੇ ਰੋਟੀ ਦਾ ਕਹਦੇ ਟਿਫਨ ਪੈਕ ਕਰਦੇ ਤਾਂ ਕਿਚ ਕਿਚ ਆ, ਫਿਰ ਮੈਂ ਤਾਂ ਹੱਥ ਨੇ ਬੋਤਲ ਨੇਫੇ 'ਚ ਹੀ ਰੱਖਿਆ ਕਰਾਂ।
ਨਾ ਮੈਨੂੰ ਐ ਦੱਸ, ਘਰੇ ਕੰਮ ਹੈ ਨਹੀਂਗਾ ਹੋਰ ਕੋਈ? ਪਸ਼ੂ ਡੰਗਰ ਦਾ ਵੀ ਮੈਂ ਦੇਖਦੀ ਆਂ, ਫਿਰ ਕਹਿ ਦੂਗਾ ਮੇਰੀ ਮਾਂ ਨੂੰ ਕਹਿੰਦੀ ਆ, ਉਹ ਤਾਂ ਚੱਕਦੀ ਆ ਝੋਲਾ ਤੀਜੇ ਦਿਨ ਕਦੇ ਕਿਸੇ ਰਿਸ਼ਤੇਦਾਰੀ ਚ ਬਾਗੀ, ਕਦੇ ਕਿਸੇ ਰਿਸ਼ਤੇਦਾਰੀ ਚ ਬਾਗੀ।
ਹਾਂ।
ਅੱਜ ਕਹਿੰਦੀ ਆ ਕਿ ਤੇਰਾ ਮਾਮਾ ਬਿਮਾਰ ਆ, ਉਹਦਾ ਪਤਾ ਲੈਣ ਬਾਗੀ।
ਉਹ ਤਾਂ ਹਜੇ ਰਿਸ਼ਤੇਦਾਰੀਆਂ 'ਚ ਹੀ ਜਾਂਦੀ ਆ, ਉਮਰ ਤਾਂ ਉਹਦੀ ਤੀਰਥਾਂ ਵਾਲੀ ਹੋਈ ਪਈ ਆ, ਉਹ ਤਾਂ ਭਾਵੇਂ ਰੋਜ਼ ਤੀਰਥਾਂ ਤੇ ਜਾ ਵੜੇ।
ਫਿਰ ਤਾਂ ਵਧੀਆ ਜੰਮੀ ਵਗ ਜਾ ਕਰੇ ਤੀਰਥ ਤੇ, ਘੱਟੋ ਘੱਟ ਰੱਬ ਦਾ ਨਾਂ ਤਾਂ ਲੈ ਲੂਗੀ। ਉੱਥੇ ਜਾ ਕੇ ਰਿਸ਼ਤੇਦਾਰੀ ਚ ਚੁਗਲੀਆਂ ਕਰਦੀ ਆ, ਮੇਰੀ ਵੱਡੀ ਨੂੰ ਆਏ, ਮੇਰਾ ਵੱਡਾ ਮੁੰਡਾ ਆਏ, ਆਹ ਕੁਝ ਚੱਲਦਾ ਹੈਗਾ।
ਚੱਲ ਤੀਰਥਾਂ ਤੇ ਭੇਜ ਦਿਆ ਕਰੋ, ਉਹਦੇ ਪੁੱਤ ਮੁਲਾਜ਼ਮ ਹੈਗੇ, ਸਮਾਂ ਤੁਸੀਂ ਭੇਜਿਆ ਕਰੋ ਤੀਰਥਾਂ ਤੇ ਉਹਨੂੰ ਵੱਧ।
ਚੱਲ ਕੋਈ ਨਹੀਂ, ਤੂੰ ਦੱਸ ਭੈਣੇ ਕਿਵੇਂ ਸੁੱਖ ਨਾਲ ਕਿਹੜਾ ਮਾਰਿਆ?
ਹਾਂ, ਸੁੱਖ ਨਾਲ ਹੀ ਹੈ ਭਾਈ, ਮੈਂ ਤਾਂ ਕੰਮ ਆਈ ਹਾਂ।
ਅੱਛਾ ਕਿਵੇਂ ਸੁੱਖ?
ਮੈਨੂੰ ਚਾਲੀ ਕੁ ਹਜ਼ਾਰ ਰੁਪਈਏ ਦੀ ਲੋੜ ਆ।
ਪੈਸੇ ਤਾਂ ਆਏ ਆ ਭੈਣੇ, ਹੁਣ ਮਿਸਤਰੀ ਲਾ ਰੱਖਿਆ, ਤੈਨੂੰ ਪਤਾ ਤਾਂ ਹੈਗਾ, ਲੋਟ ਹੀ ਨਹੀਂ ਆਉਂਦਾ ਹੈ। ਇਸ ਤਾਂ ਸਮਾਂ ਜੋੜੀਆਂ ਲਿਆਉਣੀਆਂ ਸੀ ਚੱਕ ਕੇ, ਪੈਸੇ ਧੇਲੇ ਬਿਨਾਂ ਹੁਣ ਕਸੇ ਖੜੇ ਆ, ਕਿਹਨੂੰ ਮੰਗ ਕੇ ਤੇ ਕਿਹਨੂੰ ਦੱਸ ਕੇ। ਅਗਲਾ ਕਹਿੰਦਾ ਲੈ ਮੁਲਾਜ਼ਮ ਹੈਗਾ ਤੂੰ ਹੈ, ਜੇ ਕਿਸੇ ਤੋਂ ਪੈਸੇ ਮੰਗਦੇ ਆ।
ਮੇ- ਮੇਰੀ ਗੱਲ ਸੁਣੋ ਜੀ, ਕੋਈ ਗੱਲ ਨਹੀਂ, ਜੇ ਨਹੀਂ ਚਾਲੀ ਵੀਹ ਪੱਚੀ ਕਰ ਦੋ। ਹੁਣ ਆਸ ਲੈ ਕੇ ਆਈ ਹੈ ਭੈਣ, ਹੋਰ ਵਿਚਾਰੀ ਹੁਣ ਕਿਹਨੂੰ ਕਹੂਗੀ?
ਉਹ ਯਾਰ ਤੈਨੂੰ ਪਤਾ ਨਹੀਂ ਹੈਗਾ, ਆੜਤੀਆਂ ਨੇ ਵੀ ਫੜ ਕੇ ਲਿਆਈ ਬੈਠੇ ਆ ਛੇ ਲੱਖ ਰੁਪਈਆ ਜਿਹਦੇ ਲੈਂਟਰ ਪਾਇਆ ਹੈ। ਹੁਣ ਆਹ ਤਨਖਾਹ ਆ ਗਈ, ਇਹਦੇ ਨਾਲ ਘਰ ਤੋਰਾਂ ਕਿ ਕੋਠੀ ਦਾ ਪੂਰਾ ਕਰਾਂ ਕਿ ਆਸੇ-ਪਾਸੇ ਮੁਲਾਜ਼ੇ ਪੂਰਾ ਮੈਂ?
ਉਹ ਤਾਂ ਮੈਨੂੰ ਵੀ ਪਤਾ ਜੀ, ਹੁਣ ਭੈਣ ਕੀ ਤਾਂ ਵਿਚਾਰੀ ਦੀ ਕਿਸੇ ਪਾਸੇ ਆੜਤ ਵੀ ਨਹੀਂ ਹੈਗੀ ਵੀ ਆੜਤੀ ਤੋਂ ਪੈਸੇ ਫੜ ਲੈ। ਔਖੇ ਸੌਖੇ ਤਾਂ ਫਿਰ ਰਿਸ਼ਤੇਦਾਰੀ 'ਚ ਹੀ ਮੰਗਦਾ ਹੁੰਦਾ ਬੰਦਾ।
ਉਹ ਮੈਂ ਕਹੀ ਦਾ ਜਾਨਾ ਵੀ ਕਿਰਾਂ ਦਾ ਹੁਣ ਆਪਦੇ ਕੋਲੇ ਵੀ ਹੈ ਨਹੀਂ। ਬਾਕੀ ਜੇ ਕਿਸੇ ਪਾਸਿਓਂ ਹੱਲ ਹੋ ਗਿਆ, ਕੋਈ ਨਹੀਂ, ਇਹਨਾਂ ਨੂੰ ਆਪਾਂ ਫੋਨ ਕਰਕੇ ਦੱਸ ਦਿਆਂਗੇ, ਫਿਰ ਪਹੁੰਚਦੇ ਕਰ ਦਿਆਂਗੇ ਜਾਂ ਆ ਕੇ ਲੈ ਜਾਣਗੇ।
ਮੈਂ ਤਾਂ ਆਸ ਜੀ ਬਾਹਲੀ ਲੈ ਕੇ ਆਈ ਸੀਗੀ ਵੀ ਚੱਲ ਉਹਨਾਂ ਤੋਂ ਲਿਆਉਣੀ ਆ ਫੜ ਕੇ ਚਾਲੀ ਹਜ਼ਾਰ।
ਉਹ ਜੇ ਮਿਸਤਰੀ ਨਾਲ ਲਾਇਆ ਹੁੰਦਾ ਫਿਰ ਤਾਂ ਚੱਲ ਚਾਲੀ ਦਾ ਭਾਵੇਂ ਪੰਜਾਹ ਲੈ ਜਾਂਦੀ ਭੈਣੇ, ਐਂ ਥੋੜਾ ਹੀ ਹੁੰਦਾ, ਚੱਲ ਭੈਣ ਭਰਾ ਕੰਮ ਆਉਂਦਾ ਹੁੰਦਾ। ਗੱਲ ਕਰ, ਹੁਣ ਜਦੋਂ ਆਪਦੇ ਕੋਲ ਹੀ ਨਹੀਂ ਫਿਰ ਦੱਸ ਹੁਣ ਕਿੱਥੋਂ ਦੇ ਗਏ।
ਦੇਖ ਲੈ ਬਾਈ, ਕਿਸੇ ਪਾਸੇ ਪੁੱਛ ਪੁਛਾ ਕਰ ਲੈ। ਚੱਲ ਆਹ ਝੋਨਾ ਆ ਗਿਆ ਮੂਹਰੇ, ਹੁਣ ਅਸੀਂ ਮੋੜ ਦਿਆਂਗੇ ਮਹੀਨੇ ਨੂੰ।
ਚੱਲ ਕੋਈ ਨਹੀਂ, ਬਾਕੀ ਮੈਂ ਦੱਸ ਦੂੰ ਤੁਹਾਨੂੰ ਹੈ, ਫੋਨ ਕਰ ਦਿਆਂਗੇ, ਕੋਈ ਗੱਲ ਨਹੀਂ।
ਹਾਂ ਕੋਈ
ਤੇ ਉਹ ਟਿਫਨ ਪੈਕ ਆ ਮੇਰਾ?
ਹਾਂ, ਉਹ ਪਿਆ ਗਾ ਓਟੇ ਤੇ ਚੱਕ ਲਓ।
ਦੇਖ ਲਾ, ਧੁੱਪੇ ਹੀ ਪਿਆ ਉਹ, ਭਾਵੇਂ ਦਾਲ ਖੱਟੀ ਹੋ ਜੇ। ਐਂ ਤੂੰ ਕਹਿਣੀ ਆ ਵੀ ਉਹ ਮਾੜੀ ਆ ਤੁਹਾਡੀ ਭਰਜਾਈ, ਇਹ ਦੇਖ ਲੈ ਕਿੰਨੀ ਕੁ ਚੰਗੀ ਆ।
ਉਹ ਮੈਂ ਤਾਂ ਰੱਖਤਾ ਤੀ ਉੱਥੇ, ਮਹਾ ਮਨ ਕਰੇ ਉਧਰੋਂ ਮੇਰੇ ਨਾਲ ਯਾਦ ਰਹੇ, ਤੁਸੀਂ ਟਿਫਨ ਲਿਜਾਣਾ ਭੁੱਲ ਜਾਓ।
ਓਏ ਆਹੋ, ਜੋੜ ਵੱਢ ਕੇ ਰੱਖਤਾ।
ਨਾ ਸਿੱਧਾ ਮਾਨ ਨਾ ਪੁੱਠਾ ਮਾਨ, ਪਤਾ ਨਹੀਂ ਇਹ ਬੰਦੇ ਦਾ ਕੀ ਬਣੂਗਾ।
ਪਤਾ ਨਹੀਂ ਇਹੋ ਜਿਹਾ ਸੁਭਾਅ ਜਿਹਾ ਕਾਹਤੋਂ ਇਹਦਾ।
ਤੈਨੂੰ ਪਤੀ ਹੈ ਲੁੱਚੇ ਮਿੱਠੇ ਨੇ ਇਹ, ਮਾਂ ਦੇ ਮਗਰ ਲੱਗਦੇ ਨੇ, ਜਿਵੇਂ ਮਾਂ ਕਹਿੰਦੀ ਹੈਗੀ। ਬਗਾਨੀਆਂ ਤਾਂ ਬਗਾਨੀ ਹੁੰਦੀਆਂ ਨੇ, ਕੋਈ ਨਹੀਂ ਬਣਦਾ ਹੈਗਾ ਕਿਸੇ ਦਾ।
ਨਹੀਂ ਬਣਦਾ।
ਤੂੰ ਮੈਨੂੰ ਐਂ ਦੱਸ, ਤੈ ਚਾਲੀ ਹਜ਼ਾਰ ਦਾ ਕਰਨਾ ਕੀ ਹੈ?
ਸਾਨੂੰ ਚਾਲੀ ਹਜ਼ਾਰ ਰੁਪਈਆ ਚਾਹੀਦਾ ਤੇਰੇ ਬਾਈ ਨੂੰ।
ਚਾਹੀਦਾ ਤਾਂ ਹੈਗਾ, ਕਰਨਾ ਵੀ ਹੋਣਾ ਕੁਛ।
ਕਰਨਾ ਤਾਂ ਉਹਨੇ ਪੈਸੇ ਭਰਨੇ ਆ, ਅਸੀਂ ਲਿਮਟ ਕਰਾਈ ਸੀ ਅੜਗੇ, ਉਹ ਲਿਮਟ ਚੋਂ ਘਟਦਾ, ਹੁਣ ਅਸੀਂ ਲਿਮਟ ਭਰਨੀ ਆ।
ਤੂੰ ਵੀ ਪੰਗੇ ਪੁੱਠੇ ਜੇ ਬਹੁਤ ਕਰਦੀ ਐ।
ਉਹੀ ਹੈ ਕੋਈ ਪੰਗੇ ਵਾਲਾ।
ਤਿੰਨ ਚਾਰ ਲੋਨ ਤਾਂ ਤਾਂ ਗਰੁੱਪਾਂ ਵਾਲੇ ਕਰਾ ਰੱਖੇ ਨੇ, ਉਹ ਮੋਟਰਸਾਈਕਲ ਜਿਹੜਾ ਬਾਹਰ ਕੇ ਖੜੀ ਰਹਿੰਦਾ ਕਿ ਉਹ ਤਾਂ ਕਰਾਈ ਜਾਂਦੀ ਹੈ, ਕਦੇ ਵੀਹ ਹਜ਼ਾਰ ਦਾ ਕਰਾ ਲਿਆ, ਕਦੇ ਪੱਚੀ ਦਾ ਕਰਾ ਲਿਆ, ਫਿਰ ਭਰੇ ਨਹੀਂ ਜਾਂਦੇ, ਚੀਕਾਂ ਮਾਰਦੀ ਐ।
ਨਹੀਂ ਫਿਰ ਕੀ ਕਰਾਂ, ਸਰਦਾ ਨਹੀਂ ਜੇ ਨਾ ਲਾਉਣ ਕਰਾਏ। ਉਹਦਾ ਤਾਂ ਤੈਨੂੰ ਪਤਾ ਹੀ ਹੈ, ਆਪਣੇ ਪਿਓ ਨੇ ਜਿਹੜੇ ਸਹੇੜ ਕੇ ਦਿੱਤੇ ਆਪਾਂ ਨੂੰ।
ਇਹ ਵੀ ਪੁੱਠੇ ਕੰਮ ਕਰਤਾ ਜਿਹੜੇ ਆਧਾਰ ਕਾਰਡ ਤੇ ਲੋਨ ਜੇ ਹੋਣ ਲੱਗ ਗਏ, ਫਿਰ ਇੱਕ ਤੀਵੀਂ ਨੇ ਦੋ ਦੋ ਤਿੰਨ ਤਿੰਨ ਲੋਨ ਕਰਾ ਰੱਖੇ ਨੇ। ਆ ਸਾਡੀ ਬੁੜੀ ਨੇ ਵੀ ਕਰਾ ਰੱਖੇ, ਨਾਲ ਸਾਰਾ ਸਰਦਾ ਵਰਦਾ।
ਹੋਰ ਇਹ ਤੁਹਾਡੀ ਬੁੜੀ ਨੂੰ ਕੀ ਲੋੜ ਸੀ ਜਿਹਦੇ ਪੁੱਤ ਲੱਗੇ ਹੋਏ ਆ ਸਰਕਾਰੀ?
ਕੀ ਪਤਾ ਹੁਣ ਕੀ ਕਹਿ ਸਕਦੇ ਆ। ਮੈਂ ਤੈਨੂੰ ਐਂ ਕਹਿੰਦੀ ਸੀ, ਪੈਸੇ ਤਾਂ ਮੇਰੇ ਲਵੇ ਪਏ ਨੇ, ਇਸੇ ਦੇ ਨੇ ਦਿੱਤੇ ਹੋਏ, ਤੇ ਤਾਂ ਮੈਂ ਦੇਖ ਤੈਨੂੰ ਦਿੰਨੀ ਆ ਚਾਲੀ ਹਜ਼ਾਰ ਰੁਪਇਆ, ਪਰ ਭੈਣ ਬਣ ਕੇ ਛੇਤੀ ਤੋਂ ਛੇਤੀ ਮੋੜਦੀ, ਕਿਉਂਕਿ ਹਿਸਾਬ ਕਿਤਾਬ ਫਿਰ ਸਾਰਾ ਮੰਗਦਾ ਇਹ ਜਦੋਂ ਇਹਦੀ ਤਨਖਾਹ ਆਉਂਦੀ ਹੈ ਵੀ ਪਹਿਲਾਂ ਇੰਨੇ ਪੈਸੇ ਫੜਾਏ ਤੇ ਉਹ ਦੱਸ ਕਿੱਥੇ ਕਿੱਥੇ ਲੱਗੇ ਨੇ।
ਹਮ।
ਡਾਇਰੀ ਲਾ ਰੱਖੀ ਐਡੀ ਕੁ, ਉਹ ਤੇ ਲਿਖਦਾ ਸਾਰੇ ਪੈਸੇ।
ਆ ਝੋਨਾ ਆਜੂ ਪ੍ਰੀਤ ਮੂਹਰੇ, ਝੋਨਾ ਵੇਚ ਕੇ ਪੈਸੇ ਦੇਵਾਂਗੇ ਇਸ ਤੈਨੂੰ।
ਆਹੋ, ਕਿਤੇ ਫਿਰ ਆਏਗੇ ਜੇ ਕਹੀ ਜਾਂ ਮੈਂ ਠੇਕੇ ਵਾਲਿਆਂ ਦੇ ਨਹੀਂ ਦਿੱਤੇ, ਆਏ ਨਹੀਂ ਦਿੱਤੇ, ਫਲਾਣਾ ਨਹੀਂ ਦਿੱਤੇ।
ਨਹੀਂ ਨਹੀਂ।
ਠੇਕੇ ਵਾਲੇ ਛੇਵੇਂ ਮਹੀਨੇ ਤਾਂ ਦੇਖੋ ਹੁਣ ਦੇ ਹੀ ਦਿੰਦੇ ਨੇ ਪੈਸਾ, ਤਾਂ ਕਹਿਨੀ ਆ ਮੈਂ।
ਬਸ ਆਹ ਝੋਨਾ ਆ ਜਾਂਦੇ, ਝੋਨਾ ਵੇਚ ਕੇ ਤੈਨੂੰ ਪੈਸੇ ਦੇ ਦਿਆਂਗੇ।
ਉਹੀ ਗੱਲ ਆ, ਕਿਤੇ ਫਿਰ ਉਹ ਹੁਣ ਭਲੇ ਮੂੰਹਾਂ ਤੋਂ ਫਿਰ ਬੁਰੇ ਮੂੰਹ ਹੁੰਦੇ ਫਿਰ ਜਿਵੇਂ ਦੇਖ ਮੁੱਠੀ 'ਚ ਬੰਦ ਕਰਕੇ ਤੈਨੂੰ ਪੈਸੇ ਦੇਊਂਗੀ, ਐਂ ਫੜਾ ਜੀ ਭੈਣ ਬਣ ਕੇ।
ਤੇ ਹੋਰ ਨਾ ਨਾ ਕੋਈ ਨੀ, ਤੈਨੂੰ ਮੈਂ ਆਖਤਾ ਵੀ ਬਸ ਮਹੀਨੇ ਕੁ ਤੀਕਰ ਝੋਨਾ ਵਿਕ ਜੂਗਾ ਤੇ ਤੈਨੂੰ ਝੋਨਾ ਵੇਚ ਕੇ ਉਹਦੀ ਪੈਸੇ ਫੜਾ ਦੂੰਗਾ।
ਦੇਖ ਲਾ, ਆਪਦੀ ਮਾਂ ਨੂੰ ਭੋਰਾ ਨੀ ਮਾੜਾ ਕਹਿੰਦਾ, ਤੀਜੇ ਦਿਨ ਚੱਕ ਕੇ ਝੋਲਾ ਵਗ ਜਾਂਦੀ ਐ। ਮੈਨੂੰ ਕੱਲੀ ਨੂੰ ਕੰਮ ਦਾ ਇੰਨਾ ਔਖਾ ਹੋਇਆ, ਉਹ ਛੋਟੜੀ ਨਿਕਲੀ ਹੋਈ ਤੀ, ਅੱਜ ਉਹ ਵੀ ਆ ਜੂਗੀ।
ਅੱਛਾ, ਕਹਿ ਕੇ ਦਿਨ ਹੋ ਕੇ ਗਈ ਨੂੰ?
ਜਾਂਦੀ ਤਾਂ ਕਾਹਨੂੰ ਤੀ, ਉਹ ਤਾਂ ਫਿਰ ਮੈਂ ਹੀ ਲੜ ਲੁੜ ਕੇ ਕੱਢੀ ਤੀ ਘਰੋਂ, ਐਂ ਤਾਂ ਕਿੱਥੇ ਜਾਣ ਵਾਲੀ ਉਹ।
ਫਿਰ ਉਹ ਤਾਂ ਕੁਛ ਕਰਦੀ ਨੀ ਹੋਣੀ ਨਾਲੇ।
ਚਲ ਐਂ ਤਾਂ ਕੰਮ ਧੰਦਾ ਤਾਂ ਕਰਦੀ ਤੀ, ਦੇਖ ਜਿਹੜਾ ਕੁ ਕਰਦੀ ਤੀ ਉਹਨਾਂ ਕਾ ਤਾਂ ਨੀ ਝੂਠ ਬੋਲਿਆ ਜਾਂਦਾ ਹੈਗਾ।
ਹਾਂ,
ਸੰਕੜੀ ਜਿੱਦੇ ਦੀ ਉਹ ਗਈ ਆ, ਮੇਰੀ ਤਾਂ ਭੂਤ ਨੀ ਭੁੱਲ ਰਹੀ ਆ, ਕਦੇ ਮੈਂ ਪਸ਼ੂਆਂ ਦਾ ਕਰਦੀ ਆ, ਇਹਦੇ ਤਾਂ ਮਾਂ ਦੇ ਪੁੱਤ ਦੀਆਂ ਸਲਟੀ ਨੀ ਲੋਟ ਆਉਂਦੀ, ਕਰੀ ਜਾਓ ਪ੍ਰੈਸ, ਤੜਕੀ ਵੀ ਪ੍ਰੈਸ ਵਾਲੀ ਚਾਹੀਦੀ ਹੈ, ਆਥਣੇ ਵੀ ਪ੍ਰੈਸ ਵਾਲੀ ਚਾਹੀਦੀ ਹੈ।
ਤੇ ਫਿਰ ਉਹ ਬੁੜੀ ਨੂੰ ਤੁਹਾਡੀ ਨੂੰ ਕੀ ਐਡਾ ਛੇਤੀ ਜਾਣ ਨੂੰ ਸੀਗਾ, ਉਹਨੂੰ ਡੀਕ ਲੈਂਦੀ, ਜਦੋਂ ਉਹ ਆ ਜਾਂਦੀ ਇਹ ਭੱਗ ਜਾਂਦੀ ਉਦੋਂ।
ਚੱਕਵਾਂ ਚੁੱਲ੍ਹਾ ਬੁੜੀ ਤਾਂ ਸਾਡੀ, ਹੁਣ ਕਿਹੜਾ ਕਿਰਾਇਆ ਲੱਗਦਾ ਬੱਸਾਂ 'ਚ, ਆਧਾਰ ਕਾਰਡ ਹੈ, ਘਰੋਂ ਪੈਸੇ ਲੈ ਜਾਂਦੇ ਭਾੜੇ ਕਿਰਾਏ ਨੂੰ, ਉਹ ਆਪਦੀ ਜੇਬ 'ਚ ਪਤਾ ਨੀ ਕੀ ਤਾਂ ਕਰਦੀ ਹੈ ਪੈਸਿਆਂ ਦਾ ਕੀ ਨਹੀਂ ਕਰਦੀ।
ਸਹੀ
ਆ ਛੋਟੜੀ ਜੀ ਆ ਜੂਗੀ ਅੱਜ, ਵਧੀਆ ਮੇਰੇ ਤਾਂ ਸਿਰ ਤੋਂ ਬੋਝ ਜਿਹਾ ਉਤਰ ਜੂਗਾ।
ਚੱਲ ਆਹੋ, ਰਲ ਮਿਲ ਕੇ ਕੰਮ ਕਰ ਲਿਆ ਕਰ।
ਹੋਰ ਫਿਰ ਐਂ ਕਰਨਾ ਪਊਗਾ। ਤੇ ਮੈਨੂੰ ਐਂ ਦੱਸ, ਉਹ ਤਾਂ ਚਾਹ ਬਣੀ ਨੀ ਤੀ ਚੱਜ ਦੀ, ਦੁੱਧ ਚ ਲਿਆਵਾਂ ਪੱਤੀ ਪਾ ਕੇ?
ਹਾਂ, ਪਾ ਲਿਆ।
ਹਾਂ ਮੈਂ ਲਿਆਉਣੀ ਆ, ਨਾਲ ਖੋਆ ਕੱਢਿਆ ਪਿਆ ਉਹ ਲਿਆਉਣੀ ਆ ਚੱਕ ਕੇ। ਇਹਦੇ ਹੁੰਦੇ ਤਾਂ ਮੈਂ ਜਾਣ ਕੇ ਨਹੀਂ ਦੇਈ, ਫਿਰ ਕਹਿੰਦਾ ਮਿੱਠਾ ਖਾਈ ਜਾਂਦੇ ਹੋ ਜ਼ਿਆਦੇ, ਸ਼ੂਗਰ ਬਣ ਜੂਗਾ, ਐਂ ਹੋ ਜੂਗਾ, ਵਜਨ ਵੱਧ ਜੂਗਾ, ਜਦੋਂ ਵਜੂਗਾ ਦੇਖੀ ਜਾਊ। ਮੈਂ
ਇਹ ਨਹੀਂ ਮੇਰੇ ਸਾਲੇ ਜਿਉਂਦੇ ਜੀ ਸੁੱਖ ਦੇ ਸਕਦੇ, ਜੱਦੇ ਆਇਆ ਨੌਕਰੀਆਂ ਦੇ ਵੀ ਮੇਰੇ ਸਾਲੇ, ਜਦੋਂ ਮਾਂ ਪਿਓ ਨੂੰ ਸੁੱਖ ਨਹੀਂ ਦੇਣਾ, ਤੁਹਾਡੀਆਂ ਨੌਕਰੀਆਂ ਹੈਗੀਆਂ ਚੱਟਣੀਆਂ ਕਿਹੜੇ ਲੁੱਟ ਦੇਖ ਗੱਪਲ ਬਣੇ ਪਏ ਆ ਮੇਰੇ ਸਾਲੇ ਮੇਰੇ ਦੇ, ਪਸ਼ੂ ਦੇ ਬੰਨ ਲੱਗੂ ਕਿਸੇ
ਆ ਜਾ ਆ ਦੇਖ ਬਾਪੂ ਹੱਥ ਮਾਰੀ।
ਉਹ ਬੜਾ ਵੀ ਜਾਵੇ ਹੁਣ ਮੇਰੇ ਸਾਲੇ ਦਾ ਉਮਰ ਟੱਪ ਗਈ।
ਓ ਬਾਪੂ,
ਉਹ ਆ ਗਿਆ ਬੇਟੇ?
ਓਏ ਹਾਂ, ਆਉਣਾ ਹੀ ਸੀ ਬਾਪੂ, ਤੂੰ ਕਿਆ ਤੂੜੀ ਦੇ ਹੱਥ ਮਾਰੀ ਜਾਂਦਾ ਐਵੇਂ?
ਹੋਰ ਯਾਰ ਕੌਣ?
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ, ਮੇਰਾ ਹੱਥ ਲਿਬੜਿਆ ਸਿਰ ਤਾਂ ਮੈਂ ਹੁਣ ਤੇਰਾ ਪਲੋਸ ਨਹੀਂ ਸਕਦਾ।
ਕੋਈ ਗੱਲ ਨਹੀਂ,
ਇੱਧਰ ਆ ਨਾ ਮਹਿੰਦਰ, ਇੱਧਰ ਹੋ ਜਾ, ਇੱਧਰ ਇੱਧਰ।
ਉਹ ਤੁਸੀਂ ਭਾਈ ਮੈਂ ਕਹਿੰਦਾ ਪਾਣੀ ਪੂਣੀ ਪੀ ਲਓ, ਮੈਂ ਸੰਨੀ ਲਾ ਕੇ ਆ ਜਾਣਾ। ਇੱਥੇ ਗੋਹੇ 'ਚ ਕਿੱਧਰ ਖੜੋਗੇ ਤੁਸੀਂ? ਹੈਂ
ਕੋਈ ਗੱਲ ਨਹੀਂ ਬਾਪੂ ਜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮੈਨੂੰ ਬਾਜ ਮਾਰ ਦਿੰਦੀ, ਮੈਂ ਗੇਟ ਕੋਲੇ ਤੇਲ ਚੋ ਦਿੰਦੀ। ਕਿੰਨੇ ਟਾਈਮ ਬਾਅਦ ਆਈ ਹੈ ਮੇਰੀ ਛੋਟੀ ਭੈਣ ਹੈ।
ਓ ਬਸ
ਚਲੋ ਕੋਈ ਗੱਲ ਨਹੀਂ ਦੀ,
ਉਹ ਚੱਲ ਕੋਈ ਨਹੀਂ ਭਾਈ, ਕੋਈ ਨਹੀਂ, ਕਿੰਨੇ ਟਾਈਮ ਬਾਅਦ ਆਈਆਂ, ਚਾਹ ਪਾਣੀ ਪੁੱਛੋ ਕਿੱਥੇ ਤੁਸੀਂ ਆ।
ਬਾਪੂ ਜੀ ਫਿਰ ਉਹੀ ਤਾਂ ਗੱਲ ਹੈ ਵੀ ਚਾਹ ਪਾਣੀ ਵੀ ਨਹੀਂ ਪੁੱਛਣ ਦਿੰਦਾ, ਆ ਪਹਿਲੀ ਸਟਾਰਟ ਹੋ ਜਾਣਾ ਆਪ।
ਟੀਚਰ 'ਚ ਗੱਲ ਕਰਦੀ ਆ ਭਾਈ, ਤੂੰ ਚਾਹ ਪਾਣੀ ਵਾਲੀ ਗੱਲ ਕਿਹੜੀ ਕੀਤੀ ਆ ਇਹ?
ਹੁਣ ਤੈਨੂੰ ਟੀਚਰਾਂ ਲੱਗਦੀਆਂ ਨੇ, ਲੱਗੀ ਜਾਣ।
ਭਾਬੀ ਚੱਲ ਕੋਈ ਗੱਲ ਨਹੀਂ, ਆ ਗਈ ਮਨਿੰਦਰ ਹੁਣ, ਤੂੰ ਬਣਾ ਦੇ ਚਾਹ ਪਾਣੀ, ਚਾਹ ਪਾਣੀ ਪੀ ਲੂਗੀ।
ਲੈ ਮੈਂ ਚਾਹ ਕਿਉਂ ਬਣਾਉਣੀ ਆ? ਹੁਣ ਤੱਕ ਮੈਂ ਹੀ ਚਾਹ ਬਣਾਉਣੀ ਆ, ਅੱਜ ਤਾਂ ਮਨਿੰਦਰ ਚਾਹ ਬਣਾਉਗੀ ਆਪਦੇ ਹੱਥ ਦੀ, ਸਾਰਾ ਟੱਬਰ ਪੀਵਾਂਗੇ।
ਕੋਈ ਗੱਲ ਨਹੀਂ ਦੀ, ਮੈਂ ਬਣਾ ਲੈਂਦੀ ਹਾਂ।
ਉਹ ਭਾਈ ਚਾਹ ਤਾਂ ਕੋਈ ਮਰਜ਼ੀ ਬਣਾ ਲਓ, ਚਾਹ ਕੋਈ ਮਰਜ਼ੀ ਬਣਾ ਲਓ, ਮੈਂ ਸੰਨੀ ਪਾ ਕੇ ਆਉਣਾ, ਉੱਥੇ ਬੈਠੋ ਕਰਦਾ ਗੱਲ ਤੁਹਾਡੇ ਨਾਲ।
ਹਾਂ
ਉਹ ਨਹੀਂ ਨਹੀਂ ਬਾਪੂ, ਕੋਈ ਨਹੀਂ, ਮੈਂ
ਅੱਛਾ
ਓਏ ਹੁਣ ਮੇਰੇ ਤਾਂ ਹੱਥ ਲਿਬੜੇ ਵੀ ਆ ਸਿਰਾ ਹੈ, ਤੇਰੇ ਚੰਗਾ ਕੁੜਤਾ ਪਜਾਮਾ ਪਾਇਆ ਵਾ, ਤੂੰ ਕਾਹਨੂੰ ਹੱਥ ਮਾਰਦਾ ਇਹ ਚ ਹੈਂ?
ਉਹ ਕੁਛ ਨਹੀਂ ਹੁੰਦਾ, ਤੂੰ ਧੋ ਲਾ ਹੱਥ, ਕੋਈ ਨਾ। ਉਹ ਕੋਈ ਗੱਲ ਨਹੀਂ ਬਾਪੂ, ਫਿਰ ਕਿੱਡੀ ਗੱਲ ਆ।
ਬਾਪੂ ਜੀ ਮੇਰੀ ਗੱਲ ਸੁਣੋ, ਤੁਸੀਂ ਹੱਥ ਧੋ ਲਓ, ਇਹ ਵੀ ਤਾਂ ਹੁਣ ਵਿਹਲੀ ਬਹਿ ਕੇ ਖਾ ਕੇ ਆਈ ਹੈ, ਤੁਸੀਂ ਸੰਨੀ ਲਾ ਦਿਓ, ਬਾਅਦ ਚ ਆ ਕੇ ਚਾਹ ਧਰ ਲਿਓ।
ਕੋਈ ਗੱਲ
ਕੋਈ ਗੱਲ ਨਹੀਂ ਦੀ, ਕੰਮ ਤਾਂ ਸਾਰੇ।
ਬਹੁਤ ਸਿਆਣਪ ਵਾਲੀ ਗੱਲ ਕਰਦੇ ਹੋ ਭਾਈ ਤੁਸੀਂ। ਚੱਲ ਜਾਓ ਧਰੋ ਭਾਈ ਆਪਦਾ ਮਾਈਕ ਬੂਕ ਜਾ।
ਬਾਪੂ ਕੋਈ ਗੱਲ ਨੀ, ਤੂੰ ਐਵੇਂ ਗੁੱਸਾ ਨਾ ਕਰ ਹੈਂ। ਜਾ ਮਨਿੰਦਰ, ਤੂੰ ਐਂ ਕਰ, ਇੱਕ ਤਾਂ ਕੱਪੜੇ ਬਦਲ ਲਾ, ਠੀਕ ਹੈ, ਤੇ ਇੱਕ ਬੈਗ ਜਾ ਰੱਖ ਕੇ ਅੰਦਰ, ਤੇ ਭਾਬੀ ਨਾਲ ਜਿਹੜਾ ਕੰਮ ਰਹਿੰਦਾ ਉਹ ਕਰਾ ਦੇ, ਠੀਕ ਆ?
ਹਾਂ ਆ ਜਾ, ਜਾ, ਕੰਮ ਤਾਂ ਸਾਰੀ ਪਿਆ।
ਠੀਕ ਹੈ,
ਹੁਣ ਤੈਨੂੰ ਪਤਾ ਮੈਂ ਇਕੱਲੀ ਕਿੱਧਰ ਕਿੱਧਰ ਹੋਵਾਂ, ਇੱਕ ਉਧਰ ਮਿਸਤਰੀਆਂ ਦਾ ਸਿਆਪਾ ਰਹਿੰਦਾਗਾ, ਬਿੰਦੇ ਬਿੰਦੇ ਜਾਣਾ ਪੈਂਦਾ।
ਭਾਬੀ ਬਾਈ ਗਿਆ ਡਿਊਟੀ ਤੇ?
ਕੋਈ ਗੱਲ ਨਹੀਂ ਦੀ।
ਹਾਂ ਹਾਂ ਗਿਆ। ਕਿਉਂ
ਅੱਛਾ, ਕੁਛ ਨਹੀਂ, ਮੈਂ ਕਿਹਾ ਮਿਸਤਰੀਆਂ ਵਾਸਤੇ, ਮਿਸਤਰੀਆਂ ਨੇ ਫੋਨ ਕਰਿਆ ਸੀ ਮੇਰੇ ਕੋਲੇ।
ਉਹ ਚੱਲ ਕੋਈ ਉਹ ਤੁਸੀਂ ਐਂ ਕਰੋ ਭਾਈ, ਹੁਣ ਆ ਗਈ ਮਨਿੰਦਰ ਹੈ, ਤੂੰ ਐਂ ਕਰ, ਉਹ ਉੱਥੇ ਪਈ ਆ ਕੀਪ ਜੀ, ਉਹ ਨਹੀਂ ਰਗੜਨ ਜਿਹੀ ਵਾਲੀ ਪਈ ਆ ਘੋਟੇ ਜੇ ਚ, ਤੇ ਉਹ ਲਾ ਲਾ ਤੂੰ ਚੱਕ ਕੇ ਮਹਿੰਦੀ, ਤੇ ਕੰਮ ਧੰਦਾ ਕਰ ਦੂਗੀ ਸਾਰਾ।
ਉਹ ਬਾਪੂ ਕਿਉਂ ਬੋਲੀ ਜਾਣਾ ਐਵੇਂ ਹੈਂ? ਬੋਲੂਗੀ ਭਾਬੀ, ਤੈਨੂੰ ਪਤਾ ਤਾਂ ਹੈ ਇਹਨੂੰ ਕਿੰਨੀ ਕੁ ਅਕਲ ਆ ਬੋਲਣ ਦੀ।
ਉਹਦਾ ਸਿਆਣਪ ਦੇਖੀ ਬੈਠਾ ਮੈਂ।
ਨਾ ਕੀ ਗੱਲ, ਮੈਨੂੰ ਬੋਲਣ ਦੀ ਅਕਲ ਹੈ ਨੀ ਗੀ? ਕਮਾਲ ਹੋਈ ਪਈ ਆ, ਔਰ ਸਰ ਫੇਰ ਸਟਾਰਟ ਹੋ ਗਏ।
ਅ, ਨ- ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਤੁਸੀਂ ਵੀ ਐਵੇਂ ਹੀ ਬੋਲਣ ਲੱਗ ਜਾਂਦੇ ਹੋ, ਆਪਣੇ ਤੋਂ ਵੱਡੇ ਆ, ਫਿਰ ਕੀ ਕੁਝ ਕਹਿ ਦਿੰਦੇ।
ਨਾ ਗੁੱਸਾ, ਮੇਰੀ ਗੱਲ ਸੁਣ, ਗੁੱਸਾ ਕਿਉਂ ਨਾ ਕਰਾਂ? ਮੈਂ ਤਾਂ ਹਾਸੀ ਮਜ਼ਾਕ ਚ ਕਹੀ ਹੈ ਜਿਹੜੀ ਗੱਲ ਕਹੀ ਹੈ। ਇਹ ਪਤਾ ਨਹੀਂ ਕਿਹੜੀਆਂ ਕਰੋੜਾਂ ਰੱਖੀ ਬੈਠਾ ਦਿਲ 'ਚ।
ਚੱਲ ਕੋਈ ਨਾ ਭਾਬੀ, ਕਰੋੜ ਤਾਂ ਸਾਨੂੰ ਵੀ ਪਤਾ ਹੀ ਆ ਹੁਣ ਮਨਿੰਦਰ ਨੇ ਕੀ ਚੋਰੀ ਕਰੀ ਸੀ, ਕੀ ਨਹੀਂ ਕਰੀ ਸੀ, ਕਿਹਨੇ ਕਢਾਇਆ ਕਿਹਨੇ ਨਹੀਂ, ਇਹਨੂੰ ਘਰੋਂ ਸਾਰਾ ਕੁਝ ਪਤਾ ਹੀ ਆ ਸਾਨੂੰ।
ਮੇਰੀ ਗੱਲ ਸੁਣ, ਨਾਲੇ ਚੋਰ ਨਾਲੇ ਚਤਰਾਈ। ਪਹਿਲਾਂ ਵਾਲੀ ਗੱਲ ਤੇ ਤਾਂ ਮੈਂ ਮਿੱਟੀ ਪਾਤੀ, ਹੁਣ ਨਾ ਮੇਰੇ ਨਾਲ ਪੰਗਾ ਲੈ ਲਈ।
ਨਹੀਂ ਨਹੀਂ ਦੀ, ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ, ਤੁਸੀਂ ਦੱਸ ਦਿਓ ਕੀ ਕੰਮ ਕਰਨੇ, ਮੈਂ ਸਾਰੇ ਕੰਮ ਕਰ ਦੂੰਗੀ।
ਇਹਨੂੰ ਪੁੱਛ ਲੈ ਤੇਰੇ ਮਾਈਏ ਨੂੰ ਵੀ ਕੰਮ ਕਰਨਾ ਹੈ ਜਾਂ ਨਹੀਂ ਕਰਨਾ, ਇਹਦੇ ਸਾਈਨ ਕਰਾ ਲਿਆ ਕਰ ਪਹਿਲਾਂ।
ਕੋਈ ਗੱਲ ਨਹੀਂ ਭਾਬੀ, ਕਰ ਦੂਗੀ ਕੰਮ, ਅੱਗੇ ਇਹੀ ਕਰਦੀ ਸੀ, ਅੱਗੇ ਕੀ ਦੱਸ ਤੂੰ ਕਰਦੀ ਸੀਗੀ ਕੰਮ?
ਆਹੋ, ਮੇਰਾ ਕਰੇ ਤਾਂ ਹੁਣ ਸਾਰੇ ਚ ਖੇ ਪਾਤੀ, ਇਹਦੇ ਕੰਮ ਦੀਂਦੇ ਨੇ, ਮੇਰਾ ਕੰਮ ਹੀ ਨਹੀਂ ਦਿੰਦਾ।
ਹਾਂ ਉਹ ਤਾਂ ਸਾਨੂੰ ਦੇਸੀ ਗਿਆ ਭਾਬੀ, ਦੋ ਦਿਨ ਇਹ ਹੈ ਨਹੀਂ ਸੀਗੀ, ਦੋ ਦਿਨਾਂ 'ਚ ਤੇਰੀ ਭੂਤ ਦੀ ਭੁੱਲ ਗਈ ਸੀ ਇੱਥੇ, ਪਤਾ ਹੀ ਹੈ ਮੈਨੂੰ ਕਿੰਨੇ ਕੰਮ ਕੀਤੇ ਆ।
ਉਹ ਚੱਲ ਕੋਈ ਨਹੀਂ ਸ਼ੇਰਾ, ਚੁੱਪ ਕਰ ਤੂੰ। ਚਲੋ ਪੀ ਲਓ ਭਾਈ ਚਾਹ ਪਾਣੀ, ਜਾਓ ਬੈਠੋ ਤੁਸੀਂ ਇੱਥੇ ਬਲਾ ਫੇਰ।
ਪਿਆ ਤਾਂ ਦਿੱਤੀ, ਕੋਈ ਕਸਰ ਹੈ?
ਹਾਂ
ਮੇਰੇ ਤੋਂ ਨਹੀਂ ਚਾਚੂ ਬਣਦੀ, ਜਿਹਨੇ ਪੀਣੀ ਹੈ ਨਾ ਆਪਦੀ ਕਰ ਲੋ।
ਕੋਈ ਗੱਲ ਨਹੀਂ ਦੀ, ਬਣਾ ਲੈਨੇ ਅਸੀਂ।
ਮਨਿੰਦਰ ਗੱਲ ਸੁਣ, ਠੀਕ ਹੈ, ਜਿੰਨਾ ਕੁ ਕੰਮ ਹੁੰਦਾ ਦੱਸ ਬਾਪੂ, ਤੈਨੂੰ ਵੀ ਪਤਾ ਹੀ ਆ ਸਾਹਮਣੇ ਤੇਰੇ ਸਾਹ ਜਿਹੜੀ ਗੱਲ।
ਉਹ ਮੈਂ ਤਾਂ ਦੇਖੀ ਬੈਠਾ।
ਜਦੋਂ ਮਨਿੰਦਰ ਹੈ ਨਹੀਂ ਸੀ, ਇਹ ਤੋਂ ਰੋਟੀ ਵੀ ਨਹੀਂ ਪੱਕਦੀ ਸੀ, ਤੇਰੀ ਤੇ ਮਾਂ ਦੀ ਰੋਟੀ ਨਹੀਂ ਬਣਾ ਕੇ ਦਿੰਦੀ ਸੀ, ਮਸਾਂ ਲੜ ਲੜ ਕੇ ਬਾਈ ਬਣਵਾਉਂਦਾ ਸੀ ਰੋਟੀ ਇਹ ਤੋਂ ਕਹਿ ਕੇ।
ਉਹ ਉਹ ਮੈਨੂੰ ਪਤਾ ਹੀ ਆ ਪੁੱਤੇ ਦਾ ਤਾਂ, ਜਿਹੜੇ ਲੱਛਣ ਕਰਦੀ ਫਿਰਦੀ ਆ ਯਾਰ ਇਹ, ਹੈਂ ਕਿਹੜੇ ਫੁੱਲ ਚੜਾਉਂਦੀ ਆ ਇਹ ਸਾਰੀਆਂ ਗੱਲਾਂ। ਮੈਂ ਤੜਕੇ ਤੋਂ ਆਥਣ ਤੱਕ ਬੈਠਾ ਇਹੀ ਦੇਣਾ।
ਚਲੋ ਬਾਪੂ ਜੀ, ਤੁਸੀਂ ਐਵੇਂ ਨਾ ਲੜੋ, ਜੇ ਬੇਬੇ ਨੇ ਸੁਣ ਲਿਆ ਫਿਰ ਉਹ ਕਲੇਸ਼ ਕਰੂਗੀ।
ਉਹ ਚੱਲ ਕੋਈ ਨਹੀਂ ਸ਼ੇਰਾ, ਤੂੰ ਆਪਦਾ ਬਣਾ ਕੇ ਚਾਹ ਪਾਣੀ ਜਿਹੋ ਜਿਹਾ ਤੈਨੂੰ ਚਾਹੀਦਾ ਉਹੋ ਜਿਹਾ ਪੀ ਲੈ, ਐਵੇਂ ਬਾਹਲਾ ਬੋਲੀਦਾ ਨਹੀਂ ਹੁੰਦਾ, ਲੋਕ ਤਾਂ ਤਮਾਸ਼ਾ ਦੇਖਣ ਵਾਸਤੇ ਖੜੇ ਹੁੰਦੇ ਆ।
ਹੂੰ।
ਹੈਂ
ਹਾਂਜੀ ਬਾਪੂ ਜੀ, ਇਹ ਤਾਂ ਹੈ।
ਬੇਬੇ ਕਿੱਥੋਂ ਸੁਣੂਗੀ, ਬੇਬੇ ਤਾਂ ਘਰੇ ਹੀ ਹੈ ਨੀ ਗੀ।
ਹੂੰ, ਕਿਉਂ?
ਜਦੋਂ ਮੈਂ ਤੈਨੂੰ ਲੈਣ ਵਾਸਤੇ ਘਰੋਂ ਤੁਰਿਆ ਸੀਗਾ, ਉਦੋਂ ਤਾਂ ਉਹ ਮੈਥੋਂ ਪਹਿਲਾਂ ਜਾਂਦੀ ਸੀਗੀ,
ਹਾਂ,
ਉਹਦੀ ਆਪ ਕੈਸਟਰੋਲ ਦੀ ਘਾਟ ਮੈਂ ਕਰੂੰ ਪੂਰੀ, ਆਉਣ ਦੇ ਘਰੇ ਕੋਈ ਨਹੀਂ।
ਚਲ ਕੋਈ ਨਾ ਬਾਪੂ ਜੀ, ਕੋਈ ਕੰਮ ਹੀ ਹੋਊਗਾ ਬੇਬੇ ਨੂੰ ਤਾਂ ਹੀ ਗਏ ਆ।
ਨਾਨਕੇ ਗਈ ਆ, ਕਿਹੜਾ ਕੰਮ ਆ, ਬਸ ਜਦੋਂ ਚੱਕਦੀ ਆ ਮੂੰਹ ਉਦੋਂ ਉੱਥੇ ਜਾ ਵੜਦੀ ਆ। ਤੈਨੂੰ ਪਤਾ ਤਾਂ ਹੈ ਇੱਥੇ, ਨਾਲੇ ਤੈਨੂੰ ਪਤਾ ਹੈ ਨਾ ਭਾਬੀ ਨਾਲ ਬਣਦੀ ਨਹੀਂ ਸੀ ਉਹਦੀ, ਤਿੰਨ ਚਾਰ ਦਿਨ ਕਲੇਸ਼ ਹੀ ਰਿਹਾ ਘਰੇ, ਕੀ ਪਤਾ ਟਲਦੀ ਮਾਰੀ ਜਾਵੜੀ ਹੋਵੇ।
ਚਲੋ
ਉਹ ਚੱਲ ਕੋਈ ਨਹੀਂ ਸ਼ੇਰਾ, ਕੋਈ ਨਹੀਂ, ਆਉਣ ਦੇ ਤੂੰ ਬਾਅਦ ਉਹ ਸੰਸਾ ਮੇਰਾ ਹੈਗਾ, ਤੁਸੀਂ ਨਾ ਕਰੋ ਉਹ ਗੱਲ ਦਾ ਸੰਸਾ।
ਬਾਪੂ ਚੱਲ ਤੂੰ ਵੀ ਐਂ ਕਰ, ਜਾ ਪੀ ਜਾ, ਬਾਪੂ ਨੂੰ ਚਾਹ ਬਣਾ ਕੇ ਦੇ। ਹੈ ਮੈਨੂੰ
ਉਹ ਮੈਂ ਬੰਨ ਦਿੰਦਾ ਗਾਂ ਜੀ, ਤੂੰ ਕਿੱਧਰ ਲਿਬੜੇਗਾ, ਮਹਿੰਗੇ ਲੀੜੇ ਪਾਈ ਫਿਰਦਾ ਕੰਜਰ ਦਿਆ।
ਕੁਛ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹ ਕਿਹੜਾ ਮੇਰੇ ਆਪਦੇ ਆ ਬਾਪੂ ਹੈ।
ਹੈਂ
ਉਦੋਂ ਧੋ ਕੇ ਫੜਾਇਆ ਆਵਾਂਗੇ, ਧੋਣੇ ਹੀ ਆ ਇਹ ਬਸ। ਮਨਿੰਦਰ ਧੋ ਦੀ ਚੰਗਾ ਇਹ ਕੱਪੜੇ।
ਚੱਲ ਬਣਾ ਭਾਈ ਚਾਹ, ਮਾੜਾ ਜਿਹਾ ਪੱਤੀ ਜਾਵੇ ਪਾਣੀ ਆ ਗਿਆ।
ਹਾਂਜੀ ਹਾਂਜੀ, ਕੋਈ ਗੱਲ
ਚੱਲ ਮੈਂ ਹੱਥ ਧੋ ਕੇ ਚੱਲ ਬੰਨ ਓਏ ਬਾਸ ਜੀ ਇੱਥੇ, ਇੱਧਰ ਗਾਂ ਬੰਨ ਦੀ ਸਾਲੇ ਮੇਰੇ।
ਕੋਈ ਗੱਲ ਨਹੀਂ ਬਾਪੂ ਜੀ, ਬਣਾ ਦਿੰਦੇ। ਅੱਗ ਜੀ ਨਹੀਂ ਮੱਚਦੀ, ਬਾਲਣ ਹੀ ਗਿੱਲਾ ਹੋਇਆ ਪਿਆ, ਕਿਸੇ ਨੇ ਸਾਂਭਿਆ ਹੀ ਨਹੀਂ।
ਮੱਚ ਪੱਗ।
ਮਨਿੰਦਰ।
ਹਾਂਜੀ ਦੀਦੀ।
ਕੀ ਕਰਦੀ ਆ?
ਕੁਛ ਨਹੀਂ, ਬਾਪੂ ਜੀ ਵਾਸਤੇ ਪਾਣੀ ਗਰਮ ਕਰਦੀ ਸੀਗੀ।
ਨਾ ਹਲੇ ਪਾਣੀ ਗਰਮ ਨੂੰ ਕੀ ਹੋਇਆ? ਇੰਨੀ ਤਾਂ ਗਰਮੀ ਪੈਂਦੀ ਐ, ਅੱਗ ਤਾਂ ਉਹੀ ਪਈ ਜਾਂਦੀ ਐ।
ਪਤਾ ਨਹੀਂ ਉਹਨਾਂ ਨੇ ਕਿਹਾ ਸੀਗਾ ਤਾਂ ਕਰਕੇ ਕਰੀ ਜਾਂਦੀ ਆ ਮੈਂ ਤਾਂ।
ਨਹੀਂ ਇਹ ਵੀ ਬੁੜਾ ਜਿਹਾ ਬਾਹਲੇ ਡਰਾਮੇ ਕਰਦਾ, ਜਾਣ ਜਾਣ ਕੇ ਤਪਾਉਂਦਾ। ਤੇ
ਚਲੋ ਕੋਈ ਨਾ, ਬੁੜਾ ਸਰੀਰ ਆ ਫਿਰ।
ਬੁੜਾ ਸਰੀਰ ਐ, ਆਪਣੇ ਵਰਗਿਆਂ ਨੂੰ ਲੱਗਦਾ ਨੀ ਵੀ ਇਹ ਬੁੜੇ ਨੇ, ਆਪਦੇ ਆਪ ਨੂੰ ਕੋਈ ਨੀ ਮੰਨਦੇ ਵੀ ਅਸੀਂ ਬੁੜੇ ਆਂ। ਤੇ ਮੈਂ ਕਹਿੰਦੀ ਪਿੰਡ ਠੀਕ ਤੇ ਤੁਹਾਡੇ ਸਾਰੇ?
ਹਾਂਜੀ ਵਧੀਆ ਸੀ ਸਾਰੇ।
ਹਾਂ ਚਲੋ ਵਧੀਆ। ਤੇ ਹੋਰ ਕੋਈ ਗੱਲਬਾਤ?
ਅਹ ਨਾ ਨਾ ਜੀ, ਤੁਸੀਂ ਦੱਸੋ ਤੁਸੀਂ ਪਿੱਛੇ ਕਿਵੇਂ ਰਹੇ?
ਵਧੀਆ ਰਹਿਣਾ ਤੀ ਮੈਂ ਤਾਂ, ਤੈਨੂੰ ਪਤੀ ਐ ਕੰਮ 'ਚ ਭੂਤ ਨੀ ਭੁੱਲੀ ਰਹੀ ਮੇਰੀ ਕੱਲੀ ਦੀ। ਹਲੇ ਤੇਰੇ ਮਾਈਏ ਨੇ ਆਉਣ ਸਾਰ ਕਰਦੇ ਨੇ ਸੁਣਾਤਾ ਅਕੇ ਤੇਰੀ ਤਾਂ ਦੋ ਦਿਨਾਂ 'ਚ ਸੁਰਤ ਬੌਂਦਲ ਗਈ ਤੀ, ਕੀ ਕੰਮ ਕੀਤਾ ਤੈਂ?
ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਦਾ ਸੁਭਾਅ ਹੀ ਇਦਾਂ ਦਾ ਹੈਗਾ, ਤੁਹਾਨੂੰ ਪਤਾ ਹੀ ਤਾਂ ਹੈ।
ਹੂੰ ਫਿਰ ਤੈਨੂੰ ਵੀ ਮੇਰੇ ਸੁਭਾਅ ਦਾ ਪਤਾ ਹੈ ਨਾ ਵੀ ਮੈਂ ਕੀ ਤੋਂ ਕੀ ਕਰ ਸਕਦੀ ਆ। ਮੇਰੀ ਗੱਲ ਨਾ ਕੰਨ ਖੋਲ ਕੇ ਸਮਾਰ ਕੇ ਸੁਣ ਲੈ, ਮੈਂ ਕੁਛ ਮਰਜ਼ੀ ਬੋਲੀ ਜਾਵਾਂ, ਕੰਨਾਂ 'ਚ ਰੂੰ ਪਾ ਲੈ ਬਸ, ਸੁਣ ਕੇ ਵੀ ਅਣਸੁਣਾ ਕਰਦੀ, ਪਰ ਇਸ ਜ਼ੁਬਾਨ 'ਚ ਇੱਕ ਸ਼ਬਦ ਵੀ ਮੇਰੇ ਖਿਲਾਫ ਨਹੀਂ ਨਿਕਲਣਾ ਚਾਹੀਦਾ।
ਕਿਉਂ ਦੀਦੀ, ਕੀ ਗੱਲ ਹੋ ਗਈ? ਤੁਸੀਂ ਇਦਾਂ ਕਾਹਤੋਂ ਬੋਲੇ ਜਾਂਦੇ ਹੋ?
ਹੋਰ ਕਿਵੇਂ ਬੋਲਾਂ?
ਨਾ ਮੈਂ ਤੁਹਾਡਾ ਮਾੜਾ ਵੀ ਕੀ ਕਰਤਾ, ਤੁਸੀਂ ਮੇਰੇ ਨਾਲ ਐਂ ਕਰ ਰਹੇ ਹੋ।
ਤੇ ਚੰਗਾ ਕੀ ਕੀਤਾ ਤੇ ਮੇਰੇ ਨਾਲ?
ਫਿਰ ਮਾੜਾ ਵੀ ਨਹੀਂ ਕੀਤਾ ਦੀ।
ਮਾੜਾ ਵੀ ਨਹੀਂ ਕੀਤਾ, ਤੈਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ ਵੀ ਤਾਂ ਕੀ ਕੀਤਾ ਤੇ ਕੀ ਨਹੀਂ ਕੀਤਾ।
ਮੈਂ ਕੀਤਾ ਤਾਂ ਕੁਛ ਨਹੀਂ, ਬਸ ਤੁਸੀਂ ਸਰੀਕੇਬਾਜ਼ੀ ਨਿਭਾਉਣੇ ਹੋ ਮੇਰੇ ਨਾਲ।
ਮੈਂ ਤੈਨੂੰ ਪਹਿਲਾਂ ਕਿਹਾ ਵੀ ਮੈਂ ਕੁਛ ਮਰਜ਼ੀ ਕਹੀ ਜਾਵਾਂ, ਬੋਲਣ ਦੀ ਲੋੜ ਨਹੀਂ ਹੈਗੀ।
ਕਿਉਂ, ਮੈਨੂੰ ਕਿਸ ਗੱਲ ਦਾ ਡਰ ਆ?
ਮੈਂ ਇਸ ਘਰ ਦੀ ਵੱਡੀ ਨੂੰਹ ਆ, ਸਮਝ ਗਈ?
ਤੇ ਮੈਂ ਵੀ ਛੋਟੀ ਨੂੰਹ ਆ।
ਹਾਂ ਫਿਰ ਛੋਟੀ ਬਣ ਕੇ ਰਹਿ, ਵੱਡੀ ਬਣਨ ਦੀ ਕੋਸ਼ਿਸ਼ ਨਾ ਕਰ, ਸੱਸ ਨਾ ਬਣ ਮੇਰੀ।
ਸੱਸ ਤਾਂ ਇੱਕ ਹੀ ਬਥੇਰੀ ਆ।
ਬਸ ਫਿਰ ਤੈਨੂੰ ਵੀ ਪਤੀ ਹੈ, ਜਿਵੇਂ ਮੈਂ ਕਹਿੰਦੀ ਆ ਨਾ, ਅੱਜ ਤੋਂ ਬਾਅਦ ਘਰ ਦੇ ਸਾਰੇ ਕੰਮਾਂ ਦੀ ਡਿਊਟੀ ਤੇਰੀ ਹੈ। ਹਾਂ ਉਧਰ ਪਸ਼ੂ ਡੰਗਰ ਦੀ ਧਾਰ ਧੂਰ ਕੱਢਣੀ ਆ, ਉਹ ਮੈਂ ਆਪੇ ਕੱਢ ਲਿਆ ਕਰੂੰਗੀ, ਮਾੜਾ ਮੋਟਾ ਕੱਖ ਕੰਡਾ ਹੀ ਪਾ ਦਿਆ ਕਰੂੰਗੀ। ਰੋਟੀ ਤੋਂ ਲਾ ਦਾਲ ਸਬਜ਼ੀ ਭਾਂਡੇ ਕੱਪੜਾ ਲੀੜਾ ਗੋਹਾ ਵੀ ਛਿੱਟਣਾ। ਤੇ ਇੱਕ ਗੱਲ ਹੋਰ ਆ, ਤੇਰੇ ਬਾਈ ਦੇ ਕੱਪੜਿਆਂ ਤੇ ਪ੍ਰੈਸ ਕਰਨ ਦੀ ਡਿਊਟੀ ਵੀ ਤੇਰੀ ਹੈ।
ਦੀ ਅੱਗੇ ਨਹੀਂ ਕਰਦੀ ਹੁੰਦੀ ਸੀ? ਅੱਗੇ ਕਿਹੜਾ ਤੁਸੀਂ ਕੰਮ ਕਰਦੇ ਹੁੰਦੇ ਸੀ? ਅੱਗੇ ਵੀ ਤਾਂ ਸਾਰਾ ਕੰਮ ਮੈਂ ਹੀ ਕਰਦੀ ਹੁੰਦੀ ਸੀ।
ਤੇਰੇ ਯਾਦ ਹੀ ਕਰਾਇਆ ਮੈਂ, ਮੈਂ ਕਿਹਾ ਤਾਂ ਭੁੱਲ ਗਈ ਹੋਵੇ, ਪੇਕਿਆਂ ਦੀ ਹਵਾ ਇਹੀ ਜੀ ਹੁੰਦੀ ਹੈ, ਦੋ ਦਿਨਾਂ 'ਚ ਹੀ ਰੰਗ ਬਦਲ ਜਾਂਦਾ ਜਾ ਕੇ ਬੰਦੇ ਦਾ।
ਮੈਂ ਕੁਛ ਨਹੀਂ ਮੈਂ ਕੁਛ ਨਹੀਂ ਭੁੱਲੀ ਦੀ ਵੀ ਮੇਰੇ ਨਾਲ ਕੀ ਹੋਇਆ ਤੇ ਕਿਹਨੇ ਕੀਤਾ ਤੇ ਕਿਉਂ ਕੀਤਾ।
ਫੇਰ ਕੀ ਕਰ ਲੇਂਗੀ ਤੂੰ ਜੇ ਨਹੀਂ ਭੁੱਲੀ? ਕਰ ਲੇਂਗੀ ਕੁਛ?
ਮੈਂ ਤਾਂ ਕਰਕੇ ਕੀ ਲੈਣਾ ਦੀ, ਮੈਂ ਚਾਹੁੰਦੀ ਨਹੀਂ ਘਰ 'ਚ ਕਲੇਸ਼ ਪਵੇ, ਆਪਾਂ ਅੱਡੋ ਅੱਡ ਹੋ ਗਏ, ਏਕੇ 'ਚ ਹੀ ਬਰਕਤ ਹੁੰਦੀ ਆ।
ਨਹੀਂ ਵਧੀਆ, ਮੈਂ ਤਾਂ ਕਹਿੰਦੀ ਹਾਂ ਅੱਡਾ ਅੱਡਾ ਹੋ ਜਾਈਏ, ਘੱਟੋ ਘੱਟ ਸੋਡਾ ਸਿਆਪਾ ਤਾਂ ਮੁੱਕੂ, ਅਸੀਂ ਆਪਦੀ ਕਰਾਂਗੇ ਤੇ ਖਾਵਾਂਗੇ। ਹੁਣ ਸੋਡਾ ਸਾਰੇ ਜੀਆਂ ਦਾ ਢਿੱਡ ਸਾਨੂੰ ਭਰਨਾ ਪੈਂਦਾ।
ਅੱਛਾ ਦੀ ਸਾਡਾ ਸਿਆਪਾ ਹੋ ਗਿਆ, ਫਿਰ ਚਾਰ ਦਿਨ ਤੁਹਾਡੇ ਤੋਂ ਕੱਟੇ ਕਾਹਤੋਂ ਨਹੀਂ ਗਏ? ਕਿਉਂ ਉਡੀਕਦੇ ਸੀਗੇ ਫਿਰ ਮੈਨੂੰ?
ਹੂੰ, ਮੈਂ ਨਹੀਂ ਤੈਨੂੰ ਡੀਕਦੀ ਤੀ, ਮੈਂ ਤਾਂ ਤਾਂ ਕਿਹਾ ਤੀ, ਮੈਂ ਕਿਹਾ ਐਂ ਕਹੂਗੀ ਵਿਚਾਰੀ ਵੀ ਕਿਸੇ ਨੇ ਮੇਰਾ ਨਾਂ ਹੀ ਨਹੀਂ ਲਿਆ ਮੁੜ ਕੇ, ਵੀ ਮੈਂ ਹਾਂ ਹਾਂ ਤੈਨੂੰ ਆ ਕੇ ਲੈ ਜਾਈਏ, ਤਾਂ ਕਿਹਾ ਤੀ ਮੈਂ। ਮੇਰੀ ਮਾਰੀ ਨਹੀਂ ਆਈ ਹੈਗੀ, ਤੂੰ ਆਪਦੇ ਖਸਮ ਦੀ ਮਾਰੀ ਆਈ ਹੈ।
ਜਿਹਦੀ ਇੰਨੇ ਤਰਸ ਆਉਂਦਾ ਸੀ ਤਾਂ ਘਰੋਂ ਕਢਾਇਆ ਵੀ ਕਿਉਂ ਸੀ?
ਮੈਂ ਨਹੀਂ ਕਢਾਇਆ, ਆਪਦੇ ਲੱਛਣੀ ਆਪ ਨਿਕਲੀਆਂ, ਤੇਰੀਆਂ ਕਰਤੂਤਾਂ ਮਾੜੀਆਂ ਨੇ। ਆ ਦੇਖਣ ਨੂੰ ਭੋਲਾ ਭਾਲਾ ਚਿਹਰਾ ਲੱਗਦਾ ਹੈ, ਪਰ ਸ਼ੈਤਾਨੀ ਦਿਮਾਗ ਹੈ ਤੇਰਾ।
ਤੁਹਾਡੇ ਦਿਲ 'ਚ ਕੀ ਆ ਤੇ ਮੇਰੇ ਦਿਲ 'ਚ ਕੀ ਆ, ਇਹ ਰੱਬ ਨੂੰ ਹੀ ਪਤਾ।
ਫਿਰ ਤੂੰ ਕਿਉਂ ਬੋਲਦੀ ਐ? ਰੱਬ ਨੂੰ ਪਤਾ, ਰੱਬ ਆਪੇ ਨਿਬੇੜੇ ਕਰੂਗਾ।
ਦੀ ਮੈਂ ਤਾਂ ਬਾਹਲਾ ਬੋਲਣਾ ਨਹੀਂ ਚਾਹੁੰਦੀ ਤੁਹਾਡੇ ਨਾਲ। ਤੁਸੀਂ ਕੰਮ ਕਰਨ ਨੂੰ ਕਹਿੰਦੇ ਹੋ, ਮੈਂ ਸਾਰੇ ਕੰਮ ਕਰ ਲਿਆ ਕਰੂੰਗੀ, ਠੀਕ ਹੈ?
ਬਿਨਾਂ ਕਹੇ।
ਬਿਨਾਂ ਕਹੇ ਕਰ ਲਿਆ ਕਰੂੰਗੀ। ਤੁਸੀਂ ਜਾ ਕੇ ਬਹਿ ਜਾਓ ਮੰਜੇ ਤੇ, ਤੁਹਾਨੂੰ ਕੋਈ ਨਹੀਂ ਉਠਾਉਂਦਾ।
ਮੈਂ ਤਾਂ ਬੈਠੀ ਹੋਤੀ, ਮੇਰਾ ਕੋਈ ਦਿਮਾਗ ਨਹੀਂ ਘੁੰਮਿਆ, ਮੈਂ ਤੇਰੇ ਮੂੰਹ ਲੱਗਾ। ਆ ਦੇਖ ਲੈ, ਅੱਗ ਮਚਾਉਣ ਤਾਂ ਬਹਿ ਗਈ ਚੁੱਲ੍ਹੇ 'ਚ, ਆ ਰੂੜ ਤਾਂ ਚੱਕ ਦਿੰਦੀ ਮੂਹਰੋਂ।
ਮੈਨੂੰ ਵੀ ਦੀਂਦਾ ਦੀ, ਕੋਈ ਗੱਲ ਨਹੀਂ, ਚੱਕ ਦੂੰਗੀ। ਉਹ ਬਾਪੂ ਬਾਹਲੀ ਕਾਹਲੀ ਕਰਨ ਲੱਗ ਗਿਆ, ਮੈਂ ਕੀ ਕਰਾਂ, ਉਹਨਾਂ ਨੇ ਜਾਣਾ ਕਿਤੇ।
ਹੋਰ ਬਾਪੂ ਤਾਂ ਬਟਨਾ ਲੱਗਣ ਦੀ ਕਾਹਲੀ ਹੋ ਰਹੀ ਹੈ, ਉਹਦਾ ਜੰਨ ਚੜਨਾ ਹੈਗਾ ਛੇਤੀ। ਬਣੀਆਂ ਬਾਪੂ ਦੀ।
ਸਾਰਾ ਕੁਝ ਇਹਦੇ ਕਰਕੇ ਹੀ ਹੋਇਆ ਤੇ ਮੈਂ ਨਹੀਂ ਚਾਹੁੰਦੀ ਹੁਣ ਦੁਬਾਰੇ ਇਹ ਸਭ ਕੁਝ ਹੋਵੇ। ਇਹਦੇ ਚੰਗਾ ਤਾਂ ਚੁੱਪ ਕਰਕੇ ਆਪਦਾ ਕੰਮ ਹੀ ਕਰੀ ਜਾਵਾਂ।